ਤੁਹਾਡਾ ਸਵਾਗਤ ਕਰਦਾ aone punjabi tv ਦੇ ਖਾਸ ਪ੍ਰੋਗਰਾਮ ਗੱਪਸ਼ਪ ਦੇ ਵਿੱਚ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਵਿਸ਼ਾ ਹੈਗਾ, ਮਾਫ ਕਰਨਾ, ਉਹ ਵਿਸ਼ਾ ਹੈ ਕਿ ਕੰਟਰੈਕਟ ਮੈਰਿਜਾਂ ਜਾਂ ਸੌਦੇਬਾਜ਼ੀ। ਸਿੱਧੇ ਤੌਰ ਦੇ ਉੱਪਰ ਸਮਾਜ ਦੇ ਵਿੱਚ ਮੈਰਿਜ ਦੇ ਨਾਮ ਦੇ ਅੱਗੇ ਕੰਟਰੈਕਟ ਲੱਗਣਾ ਸ਼ੁਰੂ ਹੋਇਆ, ਉਸ ਨੂੰ ਤੁਸੀਂ ਕੀ ਸਮਝਦੇ ਹੋ? ਇਸ ਉੱਪਰ ਚਰਚਾ ਕਰਾਂਗੇ, ਗੱਲਬਾਤ ਕਰਾਂਗੇ ਬਾਰਾਂ ਵਜੇ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਤੁਸੀਂ ਸਾਡੇ ਨਾਲ ਲਾਈਵ ਜੁੜ ਸਕਦੇ ਹੋ, ਸਾਨੂੰ ਫੋਨ ਵੀ ਕਰ ਸਕਦੇ ਹੋ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਤੇ ਗੱਲਬਾਤ ਕਰ ਸਕਦੇ ਹੋ ਸਾਡੇ ਨਾਲ। ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੈਗੇ ਹੋ। ਰੋਜ਼ਾਨਾ ਸਾਡਾ ਇਹ ਪ੍ਰੋਗਰਾਮ ਚੱਲਦਾ ਜਿਹਦੇ ਵਿੱਚ ਅਸੀਂ ਗੱਪਸ਼ਪ ਦੇ ਰਾਹੀਂ, ਯਾਨੀ ਕਿ ਇੱਕ ਦੂਸਰੇ ਨਾਲ ਗੱਲਬਾਤ ਦੇ ਰਾਹੀਂ ਇਹਨਾਂ ਮਸਲਿਆਂ ਨੂੰ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਤੱਕ ਉਹ ਮਸਲੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਜੋ ਕਿ ਆਪਣੇ ਸਾਰੇ ਸਮਾਜ ਦੇ ਹੁੰਦੇ ਨੇ, ਸਮਾਜ ਨਾਲ ਜੁੜੇ ਹੋਏ ਹੁੰਦੇ ਨੇ। ਪਹਿਲੇ ਦਿਨ ਤੋਂ ਹੀ aone punjabi tv ਦੀ ਕੋਸ਼ਿਸ਼ ਰਹੀ ਹੈ ਕਿ ਪੰਜਾਬੀ, ਪੰਜਾਬੀਅਤ ਤੇ ਪੰਜਾਬ ਨਾਲ ਜੁੜੇ ਹੋਏ ਵਿਰਸੇ ਦੀ ਗੱਲ ਕੀਤੀ ਜਾਵੇ। ਅਸੀਂ ਆਪਣੇ ਐਪੀਸੋਡਾਂ ਦੇ ਵਿੱਚ ਪੰਜਾਬ ਦੀਆਂ ਮਾਂ ਬੋਲੀ ਖੇਡਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀ ਮਾਂ ਬੋਲੀ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਜਿਹੜੇ ਮੇਲੇ ਨੇ ਉਹਨਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਨੌਜਵਾਨੀ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਮੁਟਿਆਰਾਂ ਦੀ ਗੱਲ ਕਰਦੇ ਹਾਂ ਤੇ ਨੌਜਵਾਨਾਂ ਤੇ ਮੁਟਿਆਰਾਂ ਨਾਲ ਜੁੜਿਆ ਹੋਇਆ ਇਹ ਮਾਮਲਾ ਜਿਹੜਾ ਹੈਗਾ ਉਹ ਵੀ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹੋਏ ਹਾਂ ਕਿ ਕਾਂਨਟ੍ਰੈਕਟ ਮੈਰਿਜ਼ ਜਾਂ ਕਿ ਸੌਦੇਬਾਜ਼ੀ, ਤੁਸੀਂ ਇਸ ਨੂੰ ਕੀ ਕੀ ਸਮਝਦੇ ਹੋ? ਸਾਨੂੰ ਪਲੀਜ਼ ਕਾਲ ਕਰਕੇ ਜ਼ਰੂਰ ਦੱਸੋ, ਕਮੈਂਟ ਕਰਕੇ ਜ਼ਰੂਰ ਦੱਸੋ, ਇਸ ਪ੍ਰੋਗਰਾਮ ਨੂੰ ਸ਼ੇਅਰ ਕਰੋ ਕਰੋ ਵੱਧ ਤੋਂ ਵੱਧ ਪਿਆਰ ਦੇਣ ਕਰਕੇ ਹੀ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਹੋਰ ਲੈ ਕੇ ਜਾਵਾਂਗੇ। ਸੋ ਇਸ ਵਿਸ਼ੇ ਦੇ ਉੱਪਰ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਮਾਨਸ਼ੂ ਅਟਵਾਲ, ਜੋ ਕਿ ਸਾਡੇ ਨਿਊਜ਼ ਐਂਕਰ ਹੈਗੇ ਨੇ, ਤੇ ਨਾਲ ਹੀ ਸੋਨਮ ਸ਼ਰਮਾ, ਜੋ ਕਿ ਨਿਊਜ਼ ਐਂਕਰ ਤੇ ਪ੍ਰੋਡਿਊਸਰ ਹੈਗੇ ਨੇ, ਉਹਨਾਂ ਦਾ ਵੀ ਸਵਾਗਤ ਕਰਦਾ ਮੈਂ। ਸੋਨਮ, ਪਹਿਲਾਂ ਤੁਹਾਡੇ ਕੋਲ ਚੱਲਦੇ ਹਾਂ ਆਪਾਂ। ਕਾਂਨਟ੍ਰੈਕਟ ਮੈਰਿਜ਼ ਇਹ ਸ਼ਬਦ ਕਿੱਥੋਂ ਹੋਂਦ ਚ ਆ ਗਿਆ, ਜਦ ਕਿ ਗੁਰੂ ਪੀਰਾਂ ਦੀ ਧਰਤੀ ਸੀਗੀ, ਇੱਥੇ ਤਾਂ ਵਿਆਹ ਵਰਗੇ ਪਵਿੱਤਰ ਰਿਸ਼ਤੇ ਨੂੰ ਸਨਮਾਨ ਨਾਲ ਦੇਖਿਆ ਜਾਂਦਾ ਸੀਗਾ।
ਹੂੰ ਦੇਖੋ ਸਰ, ਜਿਵੇਂ ਤੁ ਆਪਾਂ ਨੇ ਅੱਜ ਵਧੀਆ ਚਲੋ ਵਿਸ਼ਾ ਲਿਆ ਹਨਾ, ਤੇ ਇਸ ਦੇ ਨਾਲ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਕਿ ਸੌਦੇਬਾਜ਼ੀਆਂ, ਇੱਕ ਵਿਆਹ ਦੇ ਨਾਂ ਤੇ ਹੁਣ ਸੌਦੇਬਾਜ਼ੀ ਕੀਤੀ ਜਾਂਦੀ ਹੈ।
ਹੂੰ ਹੂੰ
ਜਿਸ ਦਿਨ ਤੋਂ ਆਪਾਂ ਕਹਿ ਦਿੰਦੇ ਹਾਂ ਹੁਣ ਵਿਦੇਸ਼ਾਂ ਨੂੰ ਲੋਕ ਜਾ ਰਹੇ ਨੇ, ਨੌਜਵਾਨੀ ਪੀੜ੍ਹੀ ਦੀ ਗੱਲ ਕਰੀਏ ਕਿ
ਹੂੰ
ਹੂੰ
ਪਲੱਸ ਟੂ ਤੋਂ ਬਾਅਦ ਕਹਿ ਦਿੰਦੇ ਨੇ ਕਿ ਆਈਲੈਟਸ ਕਰਕੇ ਅਸੀਂ ਬਾਹਰ ਜਾਣਾ ਹੈ। ਜੇਕਰ ਮੁੰਡੇ ਦੀ ਗੱਲ ਕਰੀਏ ਕਿ ਉਹ ਤੋਂ ਆਈਲੈਟਸ ਨਹੀਂ ਨਿਕਲਦੀ ਤੇ ਉਹ ਫਿਰ ਉਹਨਾਂ ਨੇ ਉਹਨਾਂ ਦੇ ਘਰਦਿਆਂ ਦੇ ਪੇਰੈਂਟਸ ਦੀ ਵੀ ਇਹੀ ਡਿਮਾਂਡ ਹੁੰਦੀ ਹੈ ਕਿ ਜੇਕਰ ਕੋਈ ਕੁੜੀ ਸਾਨੂੰ ਆਈਲੈਟਸ ਕੀਤੀ ਹੋਏ ਹੋਵੇ, ਉਹਦੀ ਵਧੀਆ ਬੈਂਡ ਆਏ ਹੋਣ, ਵੀ ਸਾਨੂੰ ਉਹ ਮਿਲ ਜੇ ਤੇ ਅਸੀਂ ਆਪਣੇ ਬੇਟੇ ਨੂੰ ਜਿਹੜਾ ਉਹਦੇ ਨਾਲ ਭੇਜ ਦੇਵਾਂਗੇ।
ਹੂੰ ਹੂੰ
ਹੂੰ
ਕਿ ਪੈ ਉੱਥੇ ਇਹ ਵੀ ਦੇਖਣਾ ਜ਼ਰੂਰੀ ਹੁੰਦਾ ਸਰ ਵੀ ਉਹ ਜਿਹੜੀ ਕੁੜੀ ਆਪਾਂ ਕੁੜੀ ਲੱਭ ਰਹੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਹੈ, ਵਧੀਆ ਹੈ ਜਾਂ ਕਿਵੇਂ ਆ, ਹਨਾ।
ਹੂੰ
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਵਿਆਹ ਦੇ ਨਾਂ ਤੇ ਜ਼ਿਆਦਾਤਰ ਕੀ ਹੈ, ਠੱਗੀਆਂ ਵੱਜ ਰਹੀਆਂ
ਹੂੰ
ਹੂੰ
ਨੇ।
ਹੂੰ
ਹੂੰ
ਧੋਖੇ-ਧੜੀਆਂ ਹੁੰਦੀਆਂ ਨੇ।
ਬੈਂਡ ਵਾਲੀ ਕੁੜੀ ਲੱਭਦੇ ਹੋ ਤੇ ਬਾਅਦ ਚ ਪਤਾ ਲੱਗਦਾ ਵਿਦੇਸ਼ ਜਾ ਕੇ ਤੁਹਾਡਾ ਹੀ ਬੈਂਡ
ਧੋਖਾਧੜੀਆਂ ਜ਼ਿਆਦਾ ਹੋ ਰਹੀਆਂ ਨੇ।
ਜੀ
ਵਜਾ ਗਈ।
ਜੀ।
ਜੀ।
ਸੋ ਇਹੋ ਜਿਹੇ ਮਾਮਲੇ ਵੀ ਸਾਹਮਣੇ ਆਏ ਨੇ, ਪਰ ਮਸਲਾ ਉਹੀ ਹੈ ਕਿ ਕਾਂਨਟ੍ਰੈਕਟ ਮੈਰਿਜ਼ ਕਿੱਦਾਂ ਦੇ ਕੰਟਰੈਕਟ ਨੇ ਇਹ
ਹੂੰ
ਹੂੰ
ਜਿਹੜੇ ਵਿਆਹ ਵਰਗੇ ਪਵਿੱਤਰ ਰਿਸ਼ਤੇ ਦੇ ਵਿੱਚ ਆ ਗਏ।
ਹੂੰ
ਇਹ ਚਿੰਤਾ ਦਾ ਵਿਸ਼ਾ ਹੈ ਜੋ ਸਾਨੂੰ ਲੱਗਦਾ। ਤੁਹਾਨੂੰ ਕੀ ਲੱਗਦਾ ਕਿ ਵਾਕਈ ਇਹ ਚਿੰਤਾ ਦਾ ਵਿਸ਼ਾ ਮੈਰਿਜ ਦੇ ਨਾਮ ਨਾਲ ਕੰਟਰੈਕਟ ਲੱਗਣਾ?
ਹਾਂਜੀ ਸਰ, ਬਿਲਕੁਲ, ਕਿਉਂਕਿ ਦੇਖੋ ਕਿੰਨਾ ਆਪਾਂ ਹਮੇਸ਼ਾ ਤੋਂ ਹੀ, ਜਿਵੇਂ ਤੁਸੀਂ ਇੱਥੇ ਗੱਲ ਕੀਤੀ ਸੀ ਕਿ ਮੈਰਿਜ ਯਾਨੀ ਵਿਆਹ ਦਾ ਹੋਣਾ ਕਿਤੇ ਨਾ ਕਿਤੇ ਪਹਿਲਾਂ ਅ, ਸ਼ਗਨਾਂ ਦੇ ਰੂਪ 'ਚ ਦੇਖਿਆ ਜਾਂਦਾ ਸੀ, ਪਰ ਅੱਜ
ਹੂੰ ਹੂੰ
ਹੂੰ
ਕੱਲ੍ਹ ਕਿਤੇ ਨਾ ਕਿਤੇ ਕਾਂਨਟ੍ਰੈਕਟ ਮੈਰਿਜ਼ ਜਿਹੜੀ ਹੈ, ਇਹ ਸਿਰਫ ਕਾਗਜ਼ੀ ਦਸਤਾਵੇਜ਼ਾਂ ਤੱਕ ਰਹਿ ਗਈ ਹੈ।
ਹੂੰ ਹੂੰ
ਹੁਣ ਕਈ ਲੋਕ ਜਿਹੜੇ ਕਾਂਨਟ੍ਰੈਕਟ ਮੈਰਿਜ਼ ਕਰਵਾਉਂਦੇ ਨੇ ਬਾਹਰ ਜਾਣ ਦੇ ਚੱਕਰ ਦੇ ਵਿੱਚ, ਤਾਂ ਉੱਥੇ ਜਾ ਕੇ ਦੇਖੋ ਫਿਰ ਉਹ ਅ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕੁੜੀਆਂ ਖਾਸ ਤੌਰ ਤੇ ਆਪਾਂ ਖਬਰਾਂ ਸੁਣੀਆਂ ਨੇ ਕਿ ਮੁੱਕਰ ਜਾਂਦੀਆਂ ਨੇ ਬਾਹਰ ਜਾ
ਹੂੰ ਹੂੰ।
ਹੂੰ
ਕੇ।
ਨਹੀਂ, ਮੈਂ ਕੁੜੀਆਂ ਦੀ ਗੱਲ ਨਹੀਂ ਕਰੂੰਗਾ, ਮੁੰਡੇ ਵੀ ਹੁੰਦੇ ਨੇ ਤੇ ਪਰ ਹੂੰ
ਜੀ, ਮੁੰਡੇ ਵੀ ਵਿੱਚੋਂ ਕਾਫੀ ਹੁੰਦੇ ਨੇ ਜਿਹੜੇ ਅ, ਬਦਲ ਜਾਂਦੇ ਨੇ ਬਾਅਦ ਦੇ ਵਿੱਚ, ਸਾਫ਼ ਤੌਰ ਤੇ ਮਨਾ ਹੀ ਕਰ ਜਾਂਦੇ ਨੇ।
ਹੂੰ
ਕਿਉਂ? ਕਿਉਂਕਿ ਸਿਰਫ ਉਹਨਾਂ ਦੀ ਜਿਹੜੀ ਮੈਰਿਜ ਹੁੰਦੀ ਹੈ ਉਹ ਕਾਂਟਰੈਕਟ ਬੇਸਡ ਹੁੰਦੀ ਹੈ ਤੇ ਉਸਦੇ ਵਿੱਚ ਅ, ਪੱਕੇ ਤੌਰ ਤੇ ਸ਼ਾਇਦ, ਮੈਨੂੰ ਵੈਸੇ ਇੰਨਾ ਤਾਂ ਨਹੀਂ ਪਤਾ, ਬਟ ਸ਼ਾਇਦ ਉਸਦੇ ਵਿੱਚ ਲਿਖਿਆ ਵੀ ਹੁੰਦਾ ਹੈ ਕਿ ਉਹ ਸਿਰਫ ਇੱਕ ਕਾਂਟਰੈਕਟ ਹੈ, ਉਸ ਤੋਂ ਬਾਅਦ ਤੁਸੀਂ ਅਲੱਗ ਵੀ ਹੋ ਸਕਦੇ ਹੋ।
ਹੂੰ ਹੂੰ ਹੂੰ
ਤਾਂ
ਹੂੰ
ਹੂੰ।
ਮੇਬੀ ਸ਼ਾਇਦ ਇਸ ਵਜ੍ਹਾ ਕਰਕੇ ਵੀ ਕਈ ਅ, ਜਿਹੜੇ ਫਿਰ ਕਪਲ ਨੇ ਉਹ ਅਲੱਗ-ਅਲੱਗ ਹੋ ਜਾਂਦੇ ਨੇ।
ਇੱਕ ਤਰ੍ਹਾਂ ਦਾ ਕਹਿ ਲਈਏ ਕਿ ਹਿੰਦੁਸਤਾਨ ਗਵਰਨਮੈਂਟ ਤੇ
ਹੂੰ।
ਹੂੰ
ਜਿਹੜੀ ਵਿਦੇਸ਼ ਦੇ ਵਿੱਚ ਗਵਰਨਮੈਂਟ ਆ, ਉਹਦੇ ਨਾਲ ਤੁਸੀਂ ਧੋਖਾਧੜੀ ਹੀ ਕਰ ਰਹੇ ਆ
ਜੀ। ਹੂੰ।
ਜੀ।
ਕਾਂਨਟ੍ਰੈਕਟ ਮੈਰਿਜ਼ ਦੇ ਹਿਸਾਬ ਨਾਲ।
ਹੂੰ
ਸੋ ਜ਼ਿਆਦਾਤਰ ਕੰਟਰੈਕਟ ਮੈਰਿਜਾਂ ਦੇ ਜਿਹੜੇ ਮਸਲੇ ਨੇ, ਉਹ ਆਈਲੈਟ ਸੈਂਟਰਾਂ ਤੋਂ ਪਨਪਦੇ ਨੇ, ਸ਼ੁਰੂ ਹੁੰਦੇ ਨੇ।
ਹੂੰ।
ਹੂੰ
ਜੀ।
ਆਈਲੈਟ ਸੈਂਟਰਾਂ ਦੇ ਵਿੱਚ ਮੈਂ ਦੇਖਿਆ ਕਿ ਅਗਲਾ ਕਹਿੰਦਾ ਤੈਨੂੰ ਕੁੜੀ ਮਿਲਾ ਦਿੰਦੇ ਆ, ਤੇਰਾ ਵਿਆਹ ਹੋ ਜਾਊਗਾ,
ਹੂੰ
ਹੂੰ।
ਤੈਨੂੰ ਬਾਹਰ ਲੈ ਜਾਊਗੀ।
ਹੂੰ
ਇਹੋ ਜਿਹੇ ਮਸਲੇ ਫਿਰ ਫਿਰ ਉਹਨਾਂ ਦੇ ਜਿਹੜੇ ਹੈਗੇ ਜੇਬਾਂ ਦੀ ਭਰਨ ਦੀ ਜਿਹੜੀ ਸ਼ੁਰੂਆਤ ਵੀ ਸ਼ੁਰੂ ਹੋ ਜਾਂਦੀ ਹੈ। ਇੱਕ ਜਿਹੜਾ ਬੰਦੇ ਨੇ ਵਿਦੇਸ਼ ਜਾਣਾ ਹੁੰਦਾ, ਨੋਰਮਲ ਜਾਣਾ ਹੋਵੇ ਤਾਂ ਮੇਰੇ ਖਿਆਲ ਪੰਦਰਾਂ ਵੀਹ ਲੱਖ 'ਚ ਜਾਏਗਾ, ਅਤੇ ਜਦੋਂ ਇਹ ਸਾਰਾ ਕੁਛ ਆਉਂਦਾ ਤਾਂ ਉਹੀ ਚੀਜ਼ਾਂ ਪੱਚੀ ਤੀਹ ਪੰਜਾਹ ਲੱਖ ਤੱਕ
ਹੂੰ।
ਤੀਹ ਲੱਖ, ਹਾਂਜੀ
ਚਲੇ ਜਾਂਦੀਆਂ।
ਜੀ।
ਜੀ।
ਸੋ ਇਹ ਜਿਹੜਾ ਹੈਗਾ ਕਾਂਨਟ੍ਰੈਕਟ ਮੈਰਿਜ਼ ਦੇ ਜਿਹੜੇ ਨੁਕਸਾਨ ਨੇ, ਫਿਰ ਬਾਅਦ ਦੇ ਵਿੱਚ ਜਦੋਂ ਆਪਸ 'ਚ ਨਹੀਂ ਬਣਦੀ ਜਾਂ ਇੱਕ ਦੂਜੇ ਨੂੰ ਉਹ ਨਾ ਨਾਲ ਰਹਿਣ ਦੀ ਸਹਿਮਤੀ ਜਤਾਉਂਦੇ ਨੇ, ਫਿਰ ਕਿਹਾ ਜਾਂਦਾ ਕਿ ਸਾਡੇ ਨਾਲ ਧੋਖਾ ਹੋ ਗਿਆ।
ਹੂੰ।
ਹੂੰ ਇੱਥੇ ਸਰ
ਜੀ।
ਜੀ।
ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ, ਇਕੱਲੇ ਆਪਾਂ ਮੁੰਡਿਆਂ ਦੀ ਨਹੀਂ ਗੱਲ ਕਰਦੇ ਵੀ ਇਕੱਲੇ ਮੁੰਡੇ ਹੀ ਕਹਿੰਦੇ ਨੇ ਸਾਨੂੰ ਜਿਹੜੀ
ਹੂੰ ਹੂੰ
ਹੂੰ।
ਆਈਲੈਟਸ ਕੀਤੀ ਹੋਈ ਕੁੜੀ ਦਾ ਅੰਦ- ਹੋਵੇ,
ਹੂੰ
ਹਾਂਜੀ।
ਪਰ ਅੱਜ ਕੱਲ੍ਹ ਜਿਹੜੇ ਕੁੜੀਆਂ ਦੀ ਡਿਮਾਂਡ ਜ਼ਿਆਦਾ
ਹੂੰ।
ਹੂੰ
ਹੋਈ ਹੈ ਕਿ ਅਸੀਂ ਸਾਨੂੰ ਮੁੰਡਾ ਉਵੇਂ ਦਾ ਚਾਹੀਦਾ ਜਿਹੜਾ ਬਾਹਰ ਪੀਆਰ ਹੋਵੇ,
ਬਾਹਰ ਗਿਆ ਹੋਵੇ, ਪੀਆਰ ਹੋਵੇ,
ਹੂੰ ਹੂੰ
ਪੀਆਰ ਹੋਵੇ ਜ਼ਰੂਰ।
ਐਨ ਆਰ ਆਈ ਮੁੰਡਾ ਹੋਵੇ, ਹਾਂਜੀ।
ਪਰ ਉੱਥੇ ਇਹ ਨਹੀਂ ਆਪਾਂ ਦੇਖਦੇ ਵੀ ਚਲੋ ਉੱਥੇ ਪੀਆਰ ਹੈ, ਵੀ ਉਹਦਾ ਜਿਹੜਾ ਬਿਹੇਵੀਅਰ, ਮਤਲਬ ਕਿ ਸੁਭਾਅ ਕਿਸ ਤਰ੍ਹਾਂ ਹੋਊ, ਨੇਚਰ ਕਿਸ ਤਰ੍ਹਾਂ ਦੀ ਹੋਵੇਗੀ।
ਹੂੰ।
ਹੂੰ
ਚਲੋ ਇੱਥੋਂ ਵਿਆਹ ਕਰਾ ਲੈਂਦੇ ਨੇ, ਜ਼ਿਆਦਾਤਰ ਅੱਜ ਕੱਲ੍ਹ ਜਿਹੜੇ ਨੇ ਵਿਆਹ ਆਨਲਾਈਨ ਹੀ ਹੋਣ ਲੱਗ ਗਏ।
ਹੂੰ।
ਹਾਂਜੀ।
ਜਿਵੇਂ ਕੁੜੀ ਇੱਧਰ ਹੈ ਤਾਂ ਮੁੰਡੇ ਜਿਹੜਾ ਹੈ ਵੀਡੀਓ ਕਾਲ ਤੇ ਉਹਦਾ ਸ਼ਗਨ ਪਾ ਦਿੰਦੇ ਨੇ।
ਹੂੰ, ਕਿੰਨੇ ਦੇਖੋ ਸਰ ਰਿਸ਼ਤੇ
ਇਹ ਵੀ ਹੁੰਦਾ ਸਰ।
ਸੋ
ਚੇਂਜ ਹੋਏ ਨੇ ਟੈਕਨੋਲੋਜੀ
ਹੂੰ
ਟੈਕਨੋਲੋਜੀ ਦਾ ਕਿੰਨਾ ਵਧੀਆ ਫਾਇਦਾ ਚੱਕਿਆ ਜਾ ਰਿਹਾ ਕਿ ਸ਼ਗਨ ਵੀ ਔਨਲਾਈਨ ਪੈ ਜਾਂਦੇ ਨੇ ਹੁਣ।
ਦੇ ਕਰਕੇ। ਹੂੰ। ਜੀ।
ਅੱਜ ਕੱਲ੍ਹ ਤਾਂ ਵਿਆਹ ਵੀ ਸਰ ਆਨਲਾਈਨ ਹੀ ਹੁੰਦੇ ਨੇ।
ਸੋ
<laughs> ਜੀ, ਬਿਲਕੁਲ।
ਦੇਖੋ, ਸੋਨਮ ਦੇ ਪਿੰਡ ਦੇ ਵਿੱਚ ਤਾਂ ਫਿਰ ਸ਼ਗਨ ਸ਼ੁਗਨ ਵੀ ਔਨਲਾਈਨ ਹੀ ਚਲੇ ਗਏ ਤੇ ਜਿਹੜੇ ਕਿਸੇ ਨੇ।
ਸਾਡੇ ਪਿੰਡ ਹੋਏ ਨੇ ਕਾਫੀ ਸਰ। ਜੀ। ਹੁਣ ਦੇਖੋ ਸਰ ਵੀ ਰਸਮਾਂ ਇੱਥੇ ਸਾਰੀਆਂ ਕਰ ਰਹੇ ਨੇ ਉਹ, ਵੀ ਸਾਡੀ ਬੇਟੀ ਦਾ ਵਿਆਹ ਹੈ ਹਨਾ, ਸਾਰੀਆਂ ਰਸਮਾਂ ਕਰ ਰਹੇ ਨੇ ਤੇ ਉਹ ਬੇਟੀ ਇੱਥੇ ਨਹੀਂ ਆ, ਉਹ ਬਾਹਰ ਹੈ।
ਹੂੰ ਹੂੰ ਹੂੰ
ਹੂੰ।
ਹੂੰ।
ਨਾਨਕ ਛੱਕ ਵੀ ਮੰਗਾਈ ਗਈ ਆ ਨਾਨਕਿਆਂ ਵੱਲੋਂ।
ਯਾਨੀ ਕਿ ਇੱਧਰਲਾ ਟੱਬਰ ਇੰਜੋਏ ਵਿੱਚ ਲੱਗਿਆ ਹੋਇਆ ਤੇ ਕੁੜੀ ਉੱਥੇ ਕੰਮ ਤੇ ਲੱਗੀ ਹੋਈ ਹੈ।
ਹੂੰ ਫਿਰ ਉਹੀ
<laughs>
ਸੋ ਆਹ ਚੀਜ਼ਾਂ ਹੂੰ
ਹੈ ਸਰ, ਆਨਲਾਈਨ ਹੀ ਹੋ ਗਏ ਵਿਆਹ।
ਕੀ
ਫਿਰ ਤਾਂ ਉਹ ਗੱਲ ਹੋ ਗਈ ਸਰ ਕਿ ਨਾਨਕ ਛੱਕ ਦਾ ਵੀ ਬਸ ਇੰਨਾ ਕੁ ਥਾਲ ਰੱਖੋ,
ਹੂੰ
ਹੂੰ।
ਹੂੰ
ਫੋਟੋ ਖਿੱਚੋ, WhatsApp ਕਰ ਦੋ।
ਹੂੰ
ਫਿਰ ਉਹ ਤਾਂ ਥਾਲ ਤਾਂ ਚਾਹੇ ਦੁਕਾਨਦਾਰ ਕੋਲੇ ਜਾ ਕੇ ਖਿੱਚ ਕੇ ਲਿਆਓ, ਫਿਰ
ਹੂੰ
ਹਾਂਜੀ, ਬਿਲਕੁਲ।
ਘਰੇ ਲਿਆਓ ਨਾ, ਇਕੱਲੀ ਫੋਟੋ ਖਿੱਚ ਕੇ ਭੇਜ ਦਿਓ।
ਉਹੀ ਗੱਲ ਹੋ ਗਈ ਅੱਜ ਕੱਲ੍ਹ ਜੀ।
ਚਲੋ ਇਹ ਤਾਂ ਇੱਕ ਮਜ਼ਾਕ ਦੇ ਵਿੱਚ ਲੈ ਗਏ ਵੀ ਫੋਟੋ ਵਾਲਾ ਚੱਕਰ ਹੈ, ਪਰ ਕਿਤੇ ਨਾ ਕਿਤੇ ਜਿਹੜੇ ਰਿਸ਼ਤੇ ਤੁਹਾਡੇ ਇਸ ਤਰ੍ਹਾਂ ਬਿਨਾਂ ਕਿਸੇ ਨੂੰ ਮਿਲੇ, ਬਿਨਾਂ ਫਿਜ਼ੀਕਲ ਆਮੋ ਸਾਹਮਣੇ ਹੋਏ
ਹੂੰ।
ਹੂੰ
ਬਣਾਏ ਜਾ ਰਹੇ ਨੇ, ਉਹ ਕਿੰਨੇ ਕੁ ਕਿੰਨੇ ਕੁ ਮਜ਼ਬੂਤ ਹੋਣਗੇ? ਤਾਂ ਹੀ ਤਾਂ ਕੋਰਟ, ਜਿਹੜੇ ਕੋਰਟ ਨੇ, ਮਾਨਯੋਗ ਅਦਾਲਤਾਂ ਨੇ, ਉਹਨਾਂ ਦੇ ਵਿੱਚ ਤਲਾਕ ਦੇ ਕੇਸ ਰੋਜ਼ਾਨਾ
ਜੀ
ਜੀ।
ਦੇਖਦੇ ਹਾਂ ਆਪਾਂ।
ਹੂੰ
ਹੂੰ
ਇਹ ਮਾਮਲਾ ਜਿਹੜਾ ਹੈਗਾ ਬੜਾ ਗੰਭੀਰ ਹੈਗਾ, ਇਸ ਉੱਪਰ ਸੋਚਣਾ ਚਾਹੀਦਾ ਹੈਗਾ।
ਜੀ।
ਤੁਹਾਨੂੰ ਕੀ ਲੱਗਦਾ ਵੀ ਸੁਣੋ, ਇਹਦੇ ਬਾਰੇ ਪੰਜਾਬ ਸਰਕਾਰ ਨੂੰ ਵੀ ਕੋਈ ਕਦਮ ਚੱਕਣਾ ਚਾਹੀਦਾ?
ਸਰ, ਜ਼ਰੂਰ ਚੱਕਣਾ ਚਾਹੀਦਾ ਹੈ, ਕਿਉਂਕਿ ਦੇਖੋ ਹੁਣ ਆਪਾਂ ਜ਼ਿਆਦਾਤਰ ਜੇਕਰ ਕੋਰਟ 'ਚ ਵੀ ਜਾਈਏ, ਜ਼ਿਆਦਾਤਰ ਕੇਸ ਇੱਦਾਂ ਦੀ ਆਪਾਂ ਨੂੰ ਮਿਲਣਗੇ,
ਹੂੰ ਹੂੰ
ਹੂੰ
ਹੂੰ ਹੂੰ
ਜਿਵੇਂ ਡਿਵੋਰਸ ਦੇ ਹੋ ਗਏ ਹੈ ਨਾ, ਤਲਾਕ ਹੋ ਜਾਂਦਾ ਹੈ। ਕਿ ਉਹੀ ਗੱਲ ਪਹਿਲਾਂ ਵੀ ਆਪਾਂ ਨੇ ਕੀਤੀ ਹੈ ਕਿ ਜਿਹੜਾ ਪੀ ਆਰ ਕਹਿੰਦੇ ਨੇ ਕੁੜੀ ਵੀ
ਹੂੰ
ਜੀ।
ਹਾਂ ਮੁੰਡਾ ਪੀ ਆਰ ਹੋਵੇ,
ਹੂੰ
ਹੂੰ
ਪਰ ਇੱਥੋਂ ਕੁੜੀ ਚੱਲ ਜਾਂਦੀ ਹੈ। ਆਪਾਂ ਨੂੰ ਕਿੰਨੇ ਕੇਸ ਇਹ ਵੀ ਦੇਖਣੇ, ਕੁੜੀ ਉੱਧਰ ਜਾ ਕੇ ਰੋਂਦੀ ਹੈ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਕਿ
ਹੂੰ
ਹੂੰ
ਮੈਨੂੰ ਬਾਹਰ ਤਾਂ ਬੁਲਾ ਲਿਆ ਕਿ ਵੀ ਪੀ ਆਰ
ਜੀ।
ਹੂੰ ਹੂੰ
ਹੈ ਵਧੀਆ, ਕਿ ਉੱਥੇ ਉਹਨਾਂ ਇਹ ਨਹੀਂ ਪਤਾ ਕਿ ਉਹ ਕਿੰਨੇ ਕੋਈ ਨਸ਼ਾ ਵੀ ਕਰਦਾ, ਕੋਈ ਡਰਿੰਕ
ਹੂੰ
ਹੂੰ
ਵੀ ਵਗੈਰਾ ਕਰਦੇ ਨੇ।
ਕਈ ਵਾਰ ਦੇਖੋ ਮੈਮ ਇੱਥੇ ਅ, ਜਿਵੇਂ ਮੈਮ ਨੇ ਕਿ ਇੱਕ ਗੱਲ ਕਹੀ ਹੈ ਸਰ ਕਿ ਇੱਥੇ ਨਾ ਕਈ ਵਾਰ ਬੱਚੇ ਨਹੀਂ ਇਹ ਸਭ ਚੀਜ਼ਾਂ ਬੋਲਦੇ ਕਿ ਅਸੀਂ ਕਾਂਨਟ੍ਰੈਕਟ ਮੈਰਿਜ਼ ਕਰਵਾਉਣੀ ਹੈ।
ਹੂੰ
ਹੂੰ
ਕਈ ਮੈਂ ਪੇਰੈਂਟਸ ਵੀ ਅਜਿਹੇ ਦੇਖੇ ਨੇ ਜਿਹੜੇ ਕਿ ਕਹਿੰਦੇ ਨੇ ਕਿ ਸਾਨੂੰ ਤਾਂ ਜੀ ਐਨ ਆਰ ਆਈ ਮੁੰਡਾ ਚਾਹੀਦਾ ਹੈ।
ਹੂੰ
ਜੀ।
ਤਾਂ ਦੇਖੋ ਉਹ ਆਪਣੇ, ਚਲੋ ਇੱਕ ਪਾਸੇ ਉਹ ਆਪਣੇ ਬੱਚੇ ਦਾ ਭਵਿੱਖ ਬਾਰੇ ਸੋਚਦੇ
ਹੂੰ ਹੂੰ ਹੂੰ
ਫਿਊਚਰ ਦੇਖਦੇ ਨੇ। ਹੂੰ
ਨੇ, ਫਿਊਚਰ ਦੇਖਦੇ ਨੇ ਕਿ ਉਹ ਖੁਸ਼ ਰਹੇ, ਪਰ ਦੂਜੇ ਤਰਫ ਉਹ ਇਹ ਚੀਜ਼ਾਂ ਨਹੀਂ ਦੇਖਦੇ ਕਿ ਉਹਨਾਂ ਦਾ ਨੇਚਰ ਆਪਣੇ ਨਾਲੋਂ ਕਿੰਨਾ ਜ਼ਿਆਦਾ ਅਲੱਗ ਹੋ ਸਕਦਾ ਹੈ।
ਹੂੰ
ਹੂੰ
ਆਪਾਂ ਉਹਨਾਂ ਦੀ ਫੈਮਿਲੀ ਨੂੰ ਪਹਿਲਾਂ ਤੋਂ ਨਹੀਂ ਜਾਣਦੇ, ਇੱਥੇ ਤਾਂ ਆਪਾਂ ਕਿੰਨੀ ਪੁੱਛ ਪੜਤਾਲ ਵੀ ਕਰਦੇ ਹਾਂ।
ਹੂੰ
ਉਹੀ ਹੈ ਸਰ ਸਿਰਫ।
ਜਿਹੜਾ ਵਿਅਕਤੀ ਜਿਹੜਾ
ਹਾਂਜੀ।
ਹੂੰ
ਵਿਅਕਤੀ ਬਾਹਰ ਪੀ ਆਰ ਹੋਇਆ, ਤਾਂ ਮੈਂ ਇਹ ਲਗਾ ਲਓ ਵੀ ਅੰਦਾਜ਼ਾ ਨਹੀਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੱਥੇ ਤੋਂ ਅੱਠ ਦਸ ਸਾਲ ਪਹਿਲਾਂ ਗਿਆ ਹੋਊਗਾ।
ਹੂੰ ਹਾਂਜੀ।
ਹੂੰ
ਅੱਠ ਦਸ ਸਾਲਾਂ 'ਚ ਉਹਦਾ ਲਾਈਫ ਸਟਾਈਲ ਕੀ ਰਹਿ ਗਿਆ ਹੋਣਾ, ਕੀ ਕਿੰਨੀ ਚੇਂਜ ਆ ਗਈ ਹੋਣੀ ਹੈ,
ਹੂੰ
ਜੀ।
ਉਸ ਚੀਜ਼ ਨੂੰ ਆਪਾਂ ਸਮਝਦੇ ਨਹੀਂ ਹੈਗੇ ਕਿ।
ਸਰ, ਉਹ ਇਹ ਵੀ ਇੱਥੇ ਆਪਾਂ ਏਜ ਵੀ ਨਹੀਂ ਦੇਖਦੇ ਹੈਗੇ। ਅੱਜ
ਹੂੰ
ਹੂੰ
ਕੱਲ੍ਹ ਦੇਖਦੇ ਨੇ ਨਾ, ਜਿਵੇਂ ਹੁਣ ਕਈ ਵਾਰ ਇੱਧਰ ਕੁੜੀ ਆ ਆਪਣੇ ਜਿਵੇਂ ਵੀਹ ਬਾਈ ਸਾਲ ਦੀ ਕੁੜੀ ਆ, ਉੱਧਰ ਜਦੋਂ ਆਪਾਂ ਕਹਿ ਦਿੰਦੇ ਵੀ ਉਹ ਅੱਠ ਸਾਲ ਅੱਠ ਦਸ ਸਾਲ ਤੋਂ ਪੀ ਆਰ ਹੈ ਉੱਧਰ,
ਹੂੰ ਹੂੰ ਹੂੰ
ਹੂੰ ਤਾਂ ਦੁੱਗਣੀ ਏਜ, ਦੁੱਗਣੀ ਚੌਗਣੀ ਏਜ ਦੇ ਨਾਲ ਵੀ ਦੇਖੋ ਵਿਆਹ ਕਰਾ ਦਿੰਦੇ ਨੇ।
ਕਿ ਉਹਦੀ ਏਜ ਦੇ ਅਕੋਰਡਿੰਗ ਵੀ ਦੇਖਣਾ ਚਾਹੀਦਾ, ਦੁੱਗਣੀ ਦੇ ਏਜ ਹੋ ਜਾਏਗੀ, ਹਾਂ ਪੈਂਤੀ ਚਾਲੀ ਦੇ
ਜੀ।
ਪਰ ਪਿੱਛੇ ਜੇ ਤਾਂ ਕਈ ਕਿੱਸੇ ਇਹੋ ਜਿਹੇ ਆਏ ਵੀ ਜਦੋਂ ਆਪਣੇ ਸਕੀ ਰਿਸ਼ਤੇਦਾਰੀ 'ਚ ਹੀ ਵਿਆਹ ਕਰਾ ਕੇ ਲੈ ਗਏ ਬਾਹਰ।
ਲਗਭਗ ਲਾਓ। ਹੂੰ
ਹਾਂਜੀ, ਬਿਲਕੁਲ, ਬਹੁਤ ਕੇਸ ਐ ਐਸੇ ਸੁਣੇ ਆਪਾਂ
ਹੂੰ ਹੂੰ ਹੂੰ
ਹਾਂ, ਜਿਵੇਂ ਭੂਆ ਦੇ ਮੁੰਡੇ ਨਾਲ
ਕਿ ਹੂੰ
ਹੂੰ ਹੂੰ
ਜੀ, ਮਾਸੀ ਦੇ ਮੁੰਡੇ ਨਾਲ, ਕਾਫੀ ਕੇਸ ਸਾਰੇ ਐਵੇਂ ਦੇ ਨੇ, ਸਿਰਫ ਇੱਕ ਐਂ ਓਨਲੀ ਬਾਹਰ ਜਾਣ ਦੇ ਚੱਕਰ ਦੇ ਵਿੱਚ। ਬਟ ਉੱਥੇ ਆਪਾਂ ਆਪਣੇ ਰਿਸ਼ਤੇ ਨਹੀਂ ਦੇਖਦੇ ਵੀ ਆਪਣੇ ਆਪਾਂ
ਹੂੰ
ਹੂੰ
ਰਿਸ਼ਤੇ ਦੇ ਉਹਦੇ ਭੈਣ ਭਰਾ ਲੱਗਦੇ ਆ।
ਹੂੰ ਹੂੰ
ਜੀ।
ਹੂੰ
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਵਿਆਹ ਵਰਗੇ ਪਵਿੱਤਰ ਰਿਸ਼ਤੇ ਦਾ ਮਖੌਲ ਉਡਾਇਆ ਜਾ ਰਿਹਾ ਕਾਂਨਟ੍ਰੈਕਟ ਮੈਰਿਜ਼ ਦੇ ਨਾਮ ਦੇ ਉੱਪਰ।
ਹੂੰ ਜੀ।
ਹੂੰ ਜੀ।
ਸਮਝ ਸਕਦੇ ਇਸ ਗੱਲ ਨੂੰ ਆਪਾਂ?
ਹਾਂਜੀ, ਬਿਲਕੁਲ।
ਫਿਰ ਕੀ ਕਿਵੇਂ ਅਸੀਂ ਉਸ ਪਰਮਾਤਮਾ ਦੇ ਅੱਗੇ ਦੁਆ ਕਰਦੇ ਹੋਵਾਂਗੇ, ਕਿੱਦਾਂ ਉਹ ਦਿਲ ਝੰਜੋੜਿਆ ਨਹੀਂ ਜਾਂਦਾ ਹੋਊਗਾ ਜਦੋਂ ਆਪਣੀ ਸਕੀ ਭੂਆ ਦੀ ਕੁੜੀ ਜਾਂ ਆਪਣੇ ਰਿਸ਼ਤੇਦਾਰ ਨੂੰ ਵਿਆਹ ਕਰਾ ਕੇ ਲੈ ਕੇ ਜਾਂਦੇ ਹਾਂ ਫਿਰ।
ਹੂੰ ਬਰਾਬਰ ਬੈਠ ਕੇ ਨਾ ਸ਼ਗਨ ਪਵਾਉਣਾ ਸਰ, ਸਾਰੀਆਂ ਰਸਮਾਂ ਉਹੀ ਕਰਨੀ ਇੱਧਰ ਵੀ ਤਾਂ ਅਸੀਂ ਬਾਹਰ ਚੱਲੇ ਹਾਂ।
ਹੂੰ
ਬਟ ਉੱਥੇ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ ਵੀ ਉਂਝ ਤਾਂ ਇਹ ਵੀ ਮੇਰੀ ਧੀ ਆ, ਉਹਨੂੰ
ਹੂੰ
ਹੂੰ
ਆਪਾਂ ਆਪਣੀ ਨੂੰਹ ਬਣਾਉਣ ਜਾ ਰਹੇ ਹਾਂ।
ਹੂੰ
ਹਾਂਜੀ, ਕਿਉਂਕਿ ਦੇਖੋ ਅੱਜ ਕੱਲ, ਹਾਂਜੀ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਨਾ ਕਿ
ਹੁਣ ਮਾਸੀ ਦੀ ਬੇਟੀ, ਭੂਆ ਦੀ ਬੇਟੀ ਆਪਣੀ ਧੀ ਹੋ ਗਈ ਸਰ।
ਹੂੰ
ਹੂੰ
ਮਾਸੀ ਮਾਂ ਜੈਸੀ, ਯਾਨੀ
ਹੂੰ
ਹੂੰ
ਤੇ ਕਈ ਵਾਰ ਕੀ ਹੁੰਦਾ ਕਿ ਹੁਣ ਆਪਣੀ ਮਾਂ ਤੇ ਮਾਸੀ ਇਹਨਾਂ ਦਾ ਤਾਂ ਇੱਕੋ ਹੀ ਰਿਲੇਸ਼ਨ ਹੈ ਨਾ, ਇੱਕੋ ਹੀ।
ਹੂੰ ਇੱਕੋ ਹੀ ਨੇ, ਬਿਲਕੁਲ ਬਿਲਕੁਲ।
ਹੂੰ
ਤਾਂ ਕਿਤੇ ਨਾ ਕਿਤੇ ਆਪਾਂ ਬ- ਬਚਪਨ ਤੋਂ ਤਾਂ ਏਦਾਂ ਹੁੰਦਾ ਕਿ ਅ, ਭੈਣ ਭਰਾ ਕਹਿ ਕੇ ਆਪਾਂ ਨੂੰ ਕਿਹਾ ਜਾਂਦਾ
ਹੂੰ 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 ਹੂੰ
ਹੂੰ ਫਿਰ ਉਹਨਾਂ ਨੂੰ ਇੱਕ ਹਸਬੈਂਡ ਵਾਈਫ ਦਾ ਰੂਪ ਦੇ ਦਿੰਦੇ
ਕਿ ਤੇਰੀ ਸਿਸਟਰ ਹੈ, ਬ੍ਰਦਰ ਹੈ। ਫਿਰ ਉਹਨਾਂ ਨੂੰ ਇੱਕ ਅਜਿਹਾ
ਹੂੰ
ਆਪਾਂ ਨੂੰ ਜਾਂ ਰਿਸ਼ਤਾ ਦੇ ਦਿੰਦੇ ਤਾਂ।
ਰੂਪ ਦੇ ਦਿੱਤਾ, ਨਵਾਂ ਹੀ ਰਿਸ਼ਤਾ ਆਪਾਂ ਕਹਿ ਸਕਦੇ ਹਾਂ ਕਿ ਉਤਪੰਨ ਹੋ ਜਾਂਦੇ ਨੇ ਏਦਾਂ।
ਹੂੰ ਤੇ ਫਿਰ ਇਹਨਾਂ ਚੀਜ਼ਾਂ ਨੂੰ ਕਿਵੇਂ ਹਿਮਾਂਸ਼ੂ ਤੁਹਾਡੇ ਹਿਸਾਬ ਨਾਲ ਦੂਰ ਕਰਨਾ ਚਾਹੀਦਾ ਹੈਗਾ? ਇਹਨਾਂ ਚੀਜ਼ਾਂ ਦੇ ਬਾਰੇ ਅਵੇਅਰਨੈਸ ਲੋਕਾਂ ਨੂੰ ਹੈਗੀ ਹੈ, ਪਰ ਅਮਲ ਕਿਉਂ ਨਹੀਂ ਹੋ ਰਿਹਾ ਹੈਗਾ?
ਕਿਤੇ ਨਾ ਕਿਤੇ ਸਰ ਅੱਜ ਕੱਲ੍ਹ ਇੱਕ ਤਾਂ ਅ, ਬੱਚਿਆਂ ਦੇ ਵਿੱਚ ਥੋੜ੍ਹਾ ਬਹੁਤਾ ਸਰਕਾਰਾਂ ਨੂੰ ਥੋੜ੍ਹਾ ਜ਼ੋਰ ਲਗਾਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਦੀ ਸ਼ਿਕਾਇਤ ਇਹ
ਹੂੰ
ਬੱਚਿਆਂ ਦਾ ਸਰ ਇੱਕ ਕਰੇਜ ਇਹ ਬਣ ਗਿਆ ਵੀ ਅਸੀਂ ਬਾਹਰ ਜਾਣਾ, ਚਾਹੇ ਕਿਸੇ ਕਿਵੇਂ ਮਰਜ਼ੀ ਜਾਈਏ, ਅਸੀਂ ਕਿਸੇ ਹੱਦ ਤੱਕ ਇਹ ਚੱਲ
ਹੁੰਦੀ ਹੈ। ਹਾਂਜੀ, ਅੱਜ ਕੱਲ੍ਹ ਇਹ ਕਰੇਜ਼ ਹੋ ਗਿਆ। ਹੂੰ। ਕਿ
ਪਰ ਨੌਜਵਾਨ ਪੀੜ੍ਹੀ ਜ਼ਿਆਦਾਤਰ ਇਹ ਕਹਿੰਦੀ ਸੁਣੀ ਜਾਂਦੀ ਕਿ ਇੱਥੇ ਰੁਜ਼ਗਾਰ ਨਹੀਂ ਹੈਗਾ।
ਜਾਂਦੇ ਨੇ ਬੱਚੇ ਵੀ ਸਾਨੂੰ ਬਾਹਰ ਜਾਣੀ।
ਹਾਂਜੀ, ਉਹੀ ਗੱਲ ਕਿ ਇੱਥੇ ਬੇਰੁਜ਼ਗਾਰੀ ਹੈ।
ਸਰ ਰੁਜ਼ਗਾਰ ਦੀ ਗੱਲ ਕਰ ਰਹੇ, ਬਟ ਸਰਕਾਰ ਨੂੰ ਵੀ ਆਪਾਂ ਕਹਿੰਦੇ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਬੱਚਿਆਂ ਨੂੰ ਰੁਜ਼ਗਾਰ ਦਿੱਤਾ, ਬਟ ਉੱਥੇ ਸਾਡੀ ਸੋਚ ਤੇ ਵੀ ਡਿਪੈਂਡ ਕਰਦਾ।
ਹੂੰ।
ਜੇਕਰ ਆਪਣੇ 'ਚ ਗੁਣ ਹੈ, ਅਸੀਂ ਮੈਂ ਤੇ ਮਾਨਸ ਅਸੀਂ ਡੇਲੀ ਜਿਹੜਾ
ਹੂੰ
ਹੂੰ।
ਇਹਦੇ ਉੱਪਰ ਜਿਹੜਾ ਡਿਸਕਸ਼ਨ ਕਰਦੇ ਹੁੰਦੇ ਆ ਕਿ ਜਿਹੜਾ ਸਾਡੇ ਦੀ ਵੀ ਸੋਚ ਤੇ ਵੀ ਡਿਪੈਂਡ ਕਰਦੀ ਹੈ ਕਿ ਸਾ- ਜੇਕਰ ਸਾਡੇ 'ਚ ਔਗੁਣ ਨੇ, ਉਹਦੇ ਵਿੱਚ ਕੋਈ ਨਾ ਕੋਈ ਗੁਣ ਤਾਂ ਆਪਣੇ ਦੇ ਵਿੱਚ
ਹੂੰ ਹੂੰ ਹੂੰ,
ਗੁਣ ਵੀ ਹੁੰਦਾ ਜੀ।
ਹੈਗੀ ਹੈਗਾ,
ਹੂੰ।
ਬਿਲਕੁਲ
ਕਿ ਉਸ ਜਿਹੜਾ ਗੁਣ ਨੂੰ ਸਾਨੂੰ ਅੱਗੇ ਲਿਆਉਣਾ ਚਾਹੀਦਾ, ਜਿਹੜੇ ਸਾਡੇ ਅੰਦਰ ਕਲਾ ਹੈ ਉਹਨੂੰ ਅੱਗੇ ਲਿਆ ਕੇ ਅਸੀਂ ਆਪਣੇ ਪੈਰਾਂ ਸਿਰ ਖੜੇ ਹੋ ਸਕਦੇ ਮਿਹਨਤ
ਹੂੰ। ਜੀ।
ਬਿਲਕੁਲ।
ਕਰਕੇ।
ਸਾਡੇ ਕੋਲ ਦੋਨੋਂ ਪਾਸੇ ਐਗਜ਼ਾਮਪਲਾਂ ਹੈਗੀਆਂ ਨੇ।
ਹੂੰ
ਸੋਨਮ ਸ਼ਰਮਾ ਹੈਗੇ ਨੇ ਜਿਹੜੇ ਕਿ ਮੈਰਿਡ ਨੇ, ਆਪਣੀ ਮੈਰਿਡ ਲਾਈਫ ਦੇ ਵਿੱਚ ਸਮਾਂ ਕੱਢ ਕੇ ਵੀ ਆਪਣਾ ਜਿਹੜਾ ਕਿੱਤਾ ਹੈਗਾ ਉਹ ਕਰਨ ਵਾਸਤੇ ਆਉਂਦੇ ਨੇ, ਨਿਊਜ਼ ਐਂਕਰ ਕਰਦੇ ਨੇ ਅਤੇ ਖਬਰਾਂ ਪੜ੍ਹਦੇ ਹੈਗੇ ਨੇ। ਆਪਣੇ ਕਿੱਤੇ ਨੂੰ ਨਹੀਂ ਛੱਡਿਆ ਹੈਗਾ, ਪਰ ਉਹ ਆਪਣੇ ਆਪ ਨੂੰ ਓਨਾ ਸਕਸ਼ਮ ਕਰ ਰਹੇ ਨੇ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਅਤੇ ਨਾਲ ਹੀ ਆਪਾਂ ਮਾਨਸ਼ੂ ਦੀ ਗੱਲ ਕਰੀਏ, ਮਾਨਸ਼ੂ ਵੀ ਜਿਹੜੀ ਹੈਗੀ ਹੈ ਕਾਫੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਟਿਆਲਾ ਪਹੁੰਚਦੀ ਸਾਡੇ ਕੋਲ ਅਤੇ ਇੱਥੇ ਸਟੂਡੀਓ 'ਚ ਰੋਜ਼ਾਨਾ ਖਬਰਾਂ ਪੜ੍ਹਾਉਂਦੀ ਹੈ। ਇਹ ਐਗਜ਼ਾਮਪਲ ਆ, ਜੇਕਰ ਅਸੀਂ ਕੰਮ ਕਰਨਾ ਹੋਵੇ ਤਾਂ ਸਾਨੂੰ ਇੱਥੇ ਵੀ ਕੰਮ ਹੈਗਾ, ਆਪਣਾ ਜਿਹੜਾ ਵਿਸ਼ਾ ਹੈਗਾ ਚੁਣਿਆ ਹੋਵੇ।
ਹੂੰ।
ਜ਼ਰੂਰੀ ਨਹੀਂ ਵਿਦੇਸ਼ ਜਾਣ ਦੀ ਚਾਹ ਜਿਹੜੀ ਹੈਗੀ ਹੈ, ਵਿਦੇਸ਼ ਜਾਣ ਦਾ ਜੇ ਮੌਕਾ ਮਿਲਦਾ ਤਾਂ ਚਲੋ ਠੀਕ ਹੈ, ਆਪਾਂ ਸੋਚ ਸਕਦੇ ਕਿ ਆਪਰਚੁਨਿਟੀ ਹੈਗੀ ਹੈ, ਪਰ ਉਸ ਆਪਰਚੁਨਿਟੀ ਦੇ ਚੱਕਰਾਂ ਦੇ ਵਿੱਚ ਅਸੀਂ ਇਹੋ ਜਿਹੇ ਕਾਂਨਟ੍ਰੈਕਟ ਮੈਰਿਜਾਂ ਵਾਲੇ ਪਾਸੇ ਨਾ ਪਈਏ।
ਹੂੰ
ਮਾਨਸ਼ੂ, ਕੀ ਕਹਿੰਦੇ ਹੋ ਤੁਸੀਂ?
ਜੀ ਬਿਲਕੁਲ, ਕਿਤੇ ਨਾ ਕਿਤੇ ਸਰ ਮੈਨੂੰ ਇੱਦਾਂ ਲੱਗਦਾ ਕਿ ਆਪਾਂ ਸਰਕਾਰਾਂ 'ਤੇ ਤਾਂ ਚੀਜ਼ਾਂ ਥੋਪ ਦਿੰਦੇ ਹਾਂ ਕਿ ਰੁਜ਼ਗਾਰ ਨਹੀਂ ਹੈ।
ਹੂੰ
ਦੂਜੇ ਪਾਸੇ ਆਪਾਂ ਅ, ਖੁਦ ਜੇਕਰ ਆਪਣੇ 'ਤੇ ਸੋਚ ਕੇ ਚਲਾਈਏ, ਜਿਵੇਂ ਇੱਕ ਵਾਰ ਆਪਾਂ ਗੱਲ ਕੀਤੀ ਸੀ ਦਹੇਜ ਦੀ, ਤਾਂ ਜੇਕਰ ਮਾਂ-ਬਾਪ ਇਹ ਚੀਜ਼ ਸੋਚ ਲੈਣ ਕਿ ਅਸੀਂ ਸਾਡੀ ਕੁੜੀ ਨੂੰ ਕੁਛ ਅਜਿਹਾ ਜਿਹਨੂੰ ਸਿਲਾਈ ਕਢਾਈ ਆਉਂਦੀ ਹੈ, ਮੰਨ ਲਓ ਬੁਟੀਕ ਖੋਲ੍ਹ ਕੇ ਦੇ ਸਕਦੇ ਹੈ, ਤਾਂ ਜਿਹੜੀ ਮੁਹੱਲੇ ਦੀ ਚਾਰ ਪੰਜ ਔਰਤਾਂ ਨੇ ਉਹ ਵੀ ਉਹਦੇ ਕੋਲ ਕੰਮ ਕਰ ਸਕਦੀਆਂ ਨੇ।
ਹੂੰ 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 ਯਾਨੀ ਕਿ ਵਿਆਹ ਸ਼ਾਦੀਆਂ ਦੇ ਵਿੱਚ ਮੋਟੇ ਪੈਸੇ ਖਰਚਣ ਨਾਲੋਂ ਚੰਗਾ ਵੀ ਤੁਸੀਂ ਉਸ ਨੂੰ ਉਹਨਾਂ ਪੈਸਿਆਂ ਦਾ ਕੋਈ ਕਾਰੋਬਾਰ ਸ਼ੁਰੂ ਕਰਾ ਦਿਓ।
ਹਾਂਜੀ।
ਹੂੰ
ਕਾਰੋਬਾਰ ਸ਼ੁਰੂ ਕਰਵਾਓ।
ਜਿਵੇਂ ਤੁਸੀਂ ਕਿਸੇ ਲੜਕੀ ਦੇ ਨਾਲ ਕਾਂਨਟ੍ਰੈਕਟ ਮੈਰਿਜ ਆਪਣੇ ਪੁੱਤ ਦੀ ਕਰਾ ਕੇ ਭੇਜਦੇ ਹੋ ਤਾਂ ਪੱਚੀ ਤੋਂ ਤੀਹ ਲੱਖ ਰੁਪਏ ਮੇਰੇ ਖਿਆਲ ਘੱਟੋ ਘੱਟ ਲੱਗ ਜਾਂਦਾ, ਵੈਸੇ ਤਾਂ ਜ਼ਿਆਦਾ
ਜੀ।
ਹੂੰ ਉਹੀ ਸਰ
ਵੀ ਲੱਗ ਜਾਂਦਾ।
ਹੂੰ।
ਉਸ ਪੱਚੀ ਤੋਂ ਤੀਹ ਲੱਖ ਰੁਪਏ ਦੇ ਵਿੱਚ ਆਪਣੇ ਬੇਟੇ ਨੂੰ ਜੇ ਤੁਸੀਂ ਬਿਜ਼ਨਸ ਕਰਾ ਕੇ ਦੇਵੋ
ਬਿਜ਼ਨਸ ਆਪਾਂ ਉਰੇ ਵੀ ਕਰ ਸਕਦੇ ਆਪਣਾ। ਹੂੰ
ਹੂੰ।
ਤਾਂ ਉਹਨੂੰ ਮੇਰੇ ਖਿਆਲ ਨਾਲ ਰਿਸ਼ਤਿਆਂ ਦੀ ਥੋੜ੍ਹ ਨਹੀਂ ਰਹਿੰਦੀ, ਰਿਸ਼ਤੇ ਵੀ ਬਹੁਤ ਵਧੀਆ ਆਉਣਗੇ ਅਤੇ ਨਾਲੇ ਤੁਹਾਡੇ ਅੱਖਾਂ ਦੇ ਨੇੜੇ ਤੁਹਾਡੇ ਸਾਹਮਣੇ ਰਹੂਗਾ, ਤੁਹਾਡੇ ਘਰ ਦੇ ਵਿੱਚ ਰਹੂਗਾ ਤੁਹਾਡਾ ਪੁੱਤ, ਤੁਹਾਡੇ ਤੋਂ
ਹੂੰ ਜੀ,
ਦੇਖੋ ਕਿੰਨਾ ਫਾਇਦਾ ਹੋਏਗਾ ਸਰ, ਰੁਜ਼ਗਾਰ ਵੀ ਹੋਏਗਾ, ਵਿਆਹ ਵੀ ਹੋਏਗਾ, ਤੇ
ਦੂਰ ਨਹੀਂ ਜਾਊਗਾ। ਹੂੰ
ਨਾਲੇ ਆਪਣੇ ਕੋਲ ਰਹੇਗਾ ਜੀ।
ਨਾਲ ਜਿਹੜੇ ਪੰਜ ਛੇ ਜਣੇ ਨੇ ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ।
ਹੂੰ ਹੂੰ ਬਿਲਕੁਲ, ਜੇ ਰੁਜ਼ਗਾਰ ਦੇ ਵਿੱਚ ਉਹ ਜੇ ਬਾਹਰ ਜਾ ਕੇ ਸਕਸੈਸ ਹੋ ਸਕਦਾ ਕੰਮ 'ਚ, ਇੱਥੇ ਰੁਜ਼ਗਾਰ 'ਚ ਸਕਸੈਸ ਕਰੋ ਤਾਂ ਜੋ ਇੰਨਾ ਕਾਬਲ ਹੋ ਜਾਵੇ ਵੀ ਘੁੰਮਣ ਫਿਰਨ ਵਾਸਤੇ ਬਾਹਰ ਜਾਵੇ, ਉੱਥੇ ਰਹਿਣ ਵਾਸਤੇ ਨਾ ਜਾਵੇ,
ਜੀ। ਹੂੰ। ਜੀ।
ਹੂੰ
ਉੱਥੇ ਕਾ ਕਾਰੋਬਾਰ ਕਰਨ ਵਾਸਤੇ ਨਾ ਜਾਵੇ।
ਹੂੰ।
ਸੋ ਇਹੀ ਜਿਹਾ ਕੁਛ ਜਿਹੜਾ ਹੈਗਾ ਹੋਣਾ ਚਾਹੀਦਾ, ਕਾਂਨਟ੍ਰੈਕਟ ਮੈਰਿਜਾਂ ਤੋਂ ਦੂਰ ਰਹਿ ਕੇ।
ਉਹੀ ਦੇਖੋ ਸਰ, ਜਿਵੇਂ ਹੁਣ ਆਪਾਂ ਤੁਸੀਂ ਗੱਲ ਕੀਤੀ ਜਿਵੇਂ ਤੀਹ ਪੈਂਤੀ ਲੱਖ ਰੁਪਇਆ ਉਰੋਂ ਲਗਾ ਕੇ ਪੇਰੈਂਟਸ ਆਪਦੇ ਬੱਚਿਆਂ ਨੂੰ ਬਾਹਰ ਭੇਜਦੇ ਨੇ, ਉੱਥੇ ਇਹ ਵੀ ਨਹੀਂ ਪਤਾ ਹੁੰਦਾ ਕਿ ਉੱਥੇ ਜਾ ਕੇ ਉਹ ਸਫਲ ਹੋਏਗਾ ਕਿ ਨਹੀਂ ਹੋਵੇਗਾ।
ਹੂੰ ਹੂੰ ਹੂੰ
ਕਈ ਵਾਰ ਕੰਮ ਵੀ ਨਹੀਂ ਮਿਲਦੇ, ਆਪਾਂ ਨੇ ਕਿੰਨੀਆਂ ਵੀਡੀਓਜ਼ ਵੀ ਦੇਖੀਆਂ ਨੇ
ਹੂੰ
ਸੁਸਾਈਡ ਕਰ ਲੈਂਦੇ
ਖਬਰਾਂ ਵੀ ਆਪਾਂ ਨਸ਼ਰ ਕੀਤੀਆਂ ਨੇ,
ਹੂੰ
ਨੇ, ਹਾਂਜੀ।
ਕਿੰਨੇ ਜਿਹੜਾ ਉੱਥੇ ਡਿਪਰੈਸ਼ਨ ਦੇ ਵਿੱਚ ਆ ਜਾਂਦੇ ਕਿ ਮੈਂ ਆਪਣੇ ਪੇਰੈਂਟਸ ਨੂੰ ਕੀ
ਹੂੰ।
ਹੂੰ
ਦੱਸੂਗਾ, ਉਹਨਾਂ ਨੇ ਮੇਰੇ ਤੇ ਤੀਹ ਲੱਖ ਰੁਪਇਆ ਲਾ ਕੇ ਭੇਜਿਆ।
ਜੀ।
ਕਈ ਵਾਰ ਅਜਿਹੇ ਵੀ ਆਪਣੇ ਪੇਰੈਂਟਸ ਪਏ ਨੇ ਜਿਹੜੇ ਆਪਣੀ ਜ਼ਮੀਨ ਜਿਹੜੇ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ
ਹੂੰ
ਹੂੰ।
ਭੇਜਦੇ ਨੇ ਕਿ ਸਾਡਾ ਬੱਚਾ ਚਲੋ ਉੱਧਰ ਜਿਹੜਾ ਆਪਾਂ ਵਧੀਆ ਜਿਹੜਾ ਸੈਟਲ ਹੋ ਜੇ ਤੇ ਉਸ ਤੋਂ ਬਾਅਦ ਅਸੀਂ ਜ਼ਮੀਨ ਆਪਾਂ ਦੁਬਾਰਾ ਵੀ ਖਰੀਦ ਲਵਾਂਗੇ।
ਹੂੰ ਬਿਲਕੁਲ, ਕਾਂਨਟ੍ਰੈਕਟ ਮੈਰਿਜ਼ ਕਰਕੇ ਜਦੋਂ ਬਾਹਰ ਚਲੇ ਜਾਂਦੇ
ਹੂੰ।
ਹੂੰ।
ਨੇ, ਚਲੋ ਜ਼ਿਆਦਾਤਰ ਤਾਂ ਕੇਸ ਇਹੋ ਜਿਹੇ ਸੁਣਨ ਨੂੰ ਮਿਲਦੇ ਆ ਕਿ ਲੜਕੀ ਚਲੀ ਗਈ, ਲੜਕਾ ਨਹੀਂ ਰਹਿ ਗਿਆ, ਜਾਂ ਲੜਕਾ ਚਲਾ ਗਿਆ, ਲੜਕੀ ਰਹਿ ਗਈ।
ਜੀ।
ਹੂੰ।
ਹੂੰ।
ਉਹ ਦਿੱਕਤਾਂ ਜਿਹੜੀਆਂ ਆਉਂਦੀਆਂ ਨੇ, ਜੇਕਰ ਦੋਨੋਂ ਜਿਹੜੇ ਉੱਥੇ ਚਲੇ ਵੀ ਜਾਣ, ਆਪਸ 'ਚ ਜੇ ਉਹਨਾਂ ਦੀ ਨਾ ਬਣੇ, ਉੱਥੇ ਫਿਰ ਕੋਈ ਰੋਕਣ ਵਾਲਾ ਵੀ ਨਹੀਂ ਹੈਗਾ ਆਪਸ
ਜੀ।
ਹੂੰ, ਜੀ।
'ਚ। ਫਿਰ ਕਿਵੇਂ ਜੁੰਡਾ ਜੁੰਡਾ ਹੁੰਦੇ ਹੋਣਗੇ ਬਾਹਰ ਵਿਦੇਸ਼ਾਂ ਦੇ
ਹੂੰ।
ਹਾਂਜੀ,
ਵਿੱਚ,
ਸਹੀ ਗੱਲ ਹੈ ਸਰ।
ਬਿਲਕੁਲ।
ਉਹਦੇ ਬਾਰੇ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਕਾਂਨਟ੍ਰੈਕਟ ਮੈਰਿਜ਼ ਤਾਂ ਫਿਰ ਕਾਂਨਟ੍ਰੈਕਟ ਮੈਰਿਜ਼ ਆ, ਫਿਰ ਉਹੋ ਜਿਹੇ ਰਿਲੇਸ਼ਨ ਬਣਦੇ ਨਹੀਂ ਹੈਗੇ।
ਹੂੰ।
ਹੂੰ।
ਮੈਨੂੰ ਜਿੱਥੇ ਤੱਕ ਲੱਗਦਾ, ਤੁਸੀਂ ਕੀ ਸਮਝਦੇ ਕਿ ਬਣ ਜਾਂਦੇ ਨੇ?
ਨਹੀਂ ਸਰ, ਮੈਨੂੰ ਤਾਂ ਨਹੀਂ ਕਿਸੇ ਆਪਾਂ ਕਹਿ ਸਕਦੇ ਜਿਵੇਂ ਸੌ ਦੇ ਵਿੱਚ ਇੱਕ ਜਾਂ ਦੋ ਵੀ ਅਜਿਹੇ ਜਿਹੜਾ ਅੰਡਰਸਟੈਂਡਿੰਗ ਦੀ
ਹੂੰ।
ਹੂੰ ਹੂੰ
ਗੱਲ ਹੁੰਦੀ ਹੈ ਹਨਾ, ਵਧੀਆ ਇੱਕ ਦੂਸਰੇ ਨੂੰ ਸਮਝਦੇ ਹੋਣਗੇ,
ਹੂੰ।
ਹੂੰ
ਪਰ ਕਾਫੀ ਹੱਦ ਤੱਕ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਅਜਿਹੀ ਕੇਸ ਆਉਂਦੇ ਨੇ ਜਿਨ੍ਹਾਂ ਦੇ ਆਪਸ ਦੇ ਵਿੱਚ ਨਹੀਂ ਬਣਦੀ ਹੋਣੀ।
ਮਾਸ਼ੂ, ਹੁਣ ਇਹਦੇ ਉ- ਦੂਜੇ ਪਾਸੇ ਉਲਟ ਪਾਸੇ ਵਾਲੇ ਪਾਸੇ ਚੱਲਦੇ ਆ, ਕੰਟੈਕਟ ਮੈਰਿਜਾਂ ਦੇ ਤਾਂ ਆਪਾਂ ਗੱਲ ਕਰ ਰਹੇ, ਜਿਹੜੇ ਆਪਣੇ ਨੋਰਮਲ ਵਿਆਹ ਹੁੰਦੇ ਹੈਗੇ ਨੇ, ਜਿਹਨੂੰ
ਹੂੰ।
ਹੂੰ।
ਅਰੇਂਜ ਮੈਰਿਜ ਕਹਿ ਦਿੰਦੇ ਨੇ, ਉਹਨਾਂ ਦੀ ਸਕਸੈਸ ਦਰ ਕਿੰਨੀ ਕੁ ਦੇਖੀ ਹੈਗੀ ਆ?
ਜੀ।
ਤੁਹਾਡੀ ਵੀ ਅਰੇਂਜ ਮੈਰਿਜ ਸੀਗੀ?
ਜੀ ਸਰ।
ਤਾਂ ਉਹ ਕਿੰਨੀ ਕੁ ਤੁਹਾਨੂੰ ਠੀਕ ਲੱਗ ਰਿਹਾ ਹੈਗਾ?
ਸਰ
ਕਦੀ ਨੋਕ ਝੋਕ ਵਧੀਆ ਵੀ ਨਹੀਂ, ਮੈਂ ਤਾਂ ਬੜੀ ਹੁਣ ਗਲਤੀ ਕਰ ਲਈ ਵਿਆਹ ਕਰਕੇ, ਘਰਦਿਆਂ ਦਾ ਕਹਿਣਾ ਮੰਨ ਕੇ।
ਨਹੀਂ ਸਰ, ਅੱਜ ਤੱਕ ਤਾਂ ਨਹੀਂ ਹੋਈ ਹੈਗੀ।
<laughs>
ਜੀ।
ਆਪਾਂ ਮੈਂ ਉਹੀ ਕਹਿ ਦੇਵਾਂ ਕਿਉਂਕਿ ਮੇਰੇ ਪੇਰੈਂਟਸ, ਮੇਰੀ ਫੈਮਿਲੀ ਬਹੁਤ ਵਧੀਆ ਹੈ।
ਹੂੰ
ਬਾਕੀ ਆਪਣੇ ਤੇ ਵੀ ਡਿਪੈਂਡ ਕਰਦਾ ਹੈ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ ਦੋਨਾਂ ਦੇ
ਹੂੰ
ਹੂੰ।
ਵਿੱਚ।
ਹੂੰ
ਜੇਕਰ ਉਹ ਕੁਝ ਬੋਲਦੇ ਤਾਂ ਆਪ ਚੁੱਪ ਕਰ ਜਾਓ, ਜੇ ਮੇਰਾ ਕੋਈ ਗੁੱਸਾ ਤਾਂ ਉਹ ਚੁੱਪ ਕਰ ਜਾਂਦੇ ਨੇ।
ਹੂੰ
ਐਵੇਂ ਨਹੀਂ ਹੈ ਵੀ ਅਸੀਂ ਜ਼ਰੂਰ ਲੜਨਾ ਹੀ
ਹੂੰ
ਬਹਿਸੀ ਜਾਣਾ ਇੱਕ ਦੂਜੇ ਨਾਲ।
ਲੜਨਾ ਆਪਸ ਦੇ ਵਿੱਚ।
ਹੂੰ
ਹੂੰ।
ਸਾਡੀ ਇੱਕ ਗੱਲ ਇਹ ਵੀ ਜ਼ਰੂਰ ਹੈ, ਹਰ ਇੱਕ ਨੂੰ ਕਰਨੀ ਚਾਹੀਦੀ ਹੈ ਕਿ ਜੇ ਸਾਡੀ ਲੜਾਈ ਹੁੰਦੀ ਤਾਂ ਰੂਮ ਦੇ ਵਿੱਚ ਹੀ ਲੜਾਈ
ਹੂੰ
ਜੀ।
ਹੋਣੀ, ਰੂਮ ਦੇ ਵਿੱਚ ਹੀ ਖਤਮ ਹੋ ਜਾਣੀ ਹੈ। ਫੈਮਿਲੀ ਦੇ ਵਿੱਚ ਪਤਾ ਵੀ ਨਹੀਂ ਲੱਗਣਾ ਕਿ ਅਸੀਂ ਆਪਸ ਦੇ ਵਿੱਚ ਬੋਲਦੇ ਨਹੀਂ ਹੈ।
ਹੂੰ।
ਹੂੰ।
ਦੇਖੋ ਜੀ, ਇਹ ਬੜਾ ਵਧੀਆ ਬੈਲੈਂਸ ਦੀ ਗੇਮ ਹੈਗੀ ਹੈ ਵਿਆਹ ਸ਼ਾਦੀ ਜਿਹੜੀ ਹੈਗੀ ਹੈ। ਕਹਿੰਦੇ ਗੱਡੀ ਤਾਂ ਹੀ ਠੀਕ ਚੱਲਦੀ ਜੇ ਜੇ ਦੋਨੋਂ ਚੱਕੇ ਬਰਾਬਰ ਹੋਣ।
ਜੀ।
ਜੇ ਇੱਕ ਚੱਕਾ ਨੀਵਾਂ ਹੋ ਜਾਵੇ ਅਤੇ ਦੂਜਾ ਚੱਕਾ ਉੱਪਰ ਉੱਪਰ ਜਾਈ ਜਾਵੇ ਤਾਂ ਵੀ ਗੱਲ ਨਹੀਂ ਚੱਲਦੀ ਹੈਗੀ, ਅਤੇ
ਹੂੰ।
ਹੂੰ।
ਜੇ ਇੱਕ ਪਾਸੇ ਟੋਆ ਅਤੇ ਇੱਕ ਚੱਕਾ ਨੀਵਾਂ ਹੋ ਜਾਂਦਾ ਤਾਂ ਗੱਡੀ ਦਾ ਬੈਲੈਂਸ ਬਣ ਜਾਂਦਾ। ਇਸ ਲਈ ਜਿੱਥੇ ਕੋਈ ਦਰਾੜ ਪੈਂਦੀ ਤਾਂ ਇੱਕ ਬੰਦੇ ਨੂੰ ਨੀਵਾਂ ਹੋ ਜਾਣਾ ਚਾਹੀਦਾ ਹੈਗਾ, ਅਤੇ ਕਦੇ ਵੀ ਜਿਹੜਾ ਹੈਗਾ ਰਿਸ਼ਤੇ
ਹੂੰ। ਰਿਸ਼ਤੇ 'ਚ ਦਰਾੜ ਨਹੀਂ ਆਉਂਦੀ।
ਹੂੰ।
ਨੂੰ ਦਰਾੜ ਨਹੀਂ ਆਉਂਦੀ ਹੈਗੀ, ਅਤੇ ਬਰਾਬਰ ਦੇ ਚੱਕੇ ਜਦੋਂ ਜਦੋਂ ਰਹਿੰਦੇ ਨੇ ਉਹ ਬਿਲਕੁਲ ਸਮੂਥ ਚੱਲਦੇ ਨੇ।
ਹੂੰ।
ਅਤੇ ਜੇਕਰ ਕਿਤੇ ਟੋਆ ਟਿੱਬਾ ਆ ਜਾਵੇ ਤਾਂ ਇੱਕ ਜੇ ਨੀਵਾਂ ਹੋ ਕੇ ਉਹਦੀ ਸਪੋਰਟ ਕਰ ਦੇਵੇ ਵੀ ਕੋਈ ਗੱਲ ਨਹੀਂ, ਇੱਧਰੋਂ ਮੈਂ ਲੰਘ ਜਾਂਦਾ ਤਾਂ ਤੂੰ ਉੱਪਰੋਂ ਦੀ ਲੰਘ ਜਾ, ਅਤੇ
ਸਹੀ ਹੈ।
ਹੂੰ।
ਫਿਰ ਸਭ ਕੁਛ ਠੀਕ ਲੱਗਦਾ ਹੈਗਾ।
ਹੂੰ।
ਜਿਵੇਂ ਕਿ ਸੋਨਮ ਨੇ ਦੱਸਿਆ ਕਿ ਬੜਾ ਵਧੀਆ ਕਿ ਜੇਕਰ ਕੋਈ ਗਿਲਾ ਸ਼ਿਕਵਾ ਹੈਗਾ ਆਪਣੇ ਕਮਰੇ ਦੇ ਵਿੱਚ ਹੀ ਸੁਲਝਾ ਕੇ ਫਿਰ ਬਾਹਰ ਨਿਕਲੋ। ਜਦੋਂ ਤੱਕ ਗੱਲਬਾਤ ਨਾ ਸੁਲਝੇ ਤਾਂ ਕਮਰੇ 'ਚ ਆਪਸ ਨਾਲ ਗੱਲਬਾਤ ਕਰੋ, ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਗੱਲ ਕਰੋ, ਤਾਂ ਮੇਰੇ ਖਿਆਲ ਨਾਲ ਕੋਈ ਮਸਲਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਹੱਲ ਨਾ ਹੋਵੇ।
ਹੂੰ।
ਹੁਣ ਮੈਨੂੰ ਵੀ ਵੀਹ ਇੱਕੀ ਸਾਲ ਵਿਆਹ ਕਰਾਏ ਨੂੰ ਹੋ ਗਏ ਅਤੇ ਮੇਰੇ ਨਾਲ ਵੀ ਇੱਦਾਂ ਹੀ ਕੁਛ ਹੁੰਦਾ ਹੈਗਾ, ਅਤੇ ਪਰ ਮੈਂ ਚਲੋ ਕਈ ਅਤੇ ਇਹ ਚੀਜ਼ਾਂ ਜਿਹੜੀਆਂ
ਜੀ। ਚਲੋ ਹਰ ਇੱਕ ਦੇ ਹੁੰਦਾ ਸਾਰੇ, ਐਵੇਂ ਨਹੀਂ ਕਹਿੰਦੇ ਵੀ ਨੋਕ ਝੋਕ ਹੁੰਦੀ ਹੈ। ਹੂੰ।
ਹੂੰ।
ਹੈਗੀਆਂ ਚੱਲਦੀਆਂ ਨੇ, ਪਰ ਉਹ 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 ਪਲ ਵੀ ਜਿਹੜੇ ਹੈਗੇ ਨੇ ਕਦੀ ਕਦੀ ਯਾਦ ਆਉਂਦੇ ਜਦੋਂ ਗੁੱਸੇ 'ਚ ਇੱਕ ਦੂਸਰੇ ਦੇ ਸਿਰਹਾਣੇ ਚੱਕ ਚੱਕ ਕੇ ਮਾਰਦੇ ਹਾਂ।
ਹੂੰ। ਹੂੰ। <laughs> ਜੀ।
ਅਤੇ ਹਿਮਾਂਸ਼ੂ, ਤੁਹਾਡੇ 'ਤੇ ਵੀ ਟਾਈਮ ਆਊਗਾ, ਕੋਈ ਗੱਲ ਨਹੀਂ।
<laughs> ਮੈਂ ਉਹੀ ਸੋਚ ਰਹੀ ਸੀ ਸਰ ਕਿ
ਅਤੇ ਤੁਸੀਂ
ਹੂੰ
ਤੁਸੀਂ ਮਤਲਬ ਵਿਆਹ ਸ਼ਾਦੀਆਂ ਦੀ ਗੱਲਾਂ ਕਰ ਰਹੇ ਹੋ, ਬਟ ਹਲੇ ਮੈਨੂੰ ਇੰਨਾ ਨਹੀਂ ਪਤਾ ਹੈ।
ਜੀ ਜੀ ਜੀ।
ਹੂੰ
ਬਟ ਜਿੰਨਾ ਕੁ ਮੈਂ ਆਪਣੇ ਪੇਰੈਂਟਸ ਦੀ ਜੇਕਰ ਗੱਲ ਕਰਾਂ ਤਾਂ ਦੇਖੋ, ਉਹਨਾਂ ਦੀ ਵੀ ਅਰੇਂਜ ਮੈਰਿਜ ਸੀ, ਦਾਦਾ ਦਾਦੀ ਦੀ ਵੀ ਹੈ ਨਾ ਅਰੇਂਜ ਮੈਰਿਜ ਸੀ।
ਹੂੰ ਹੂੰ ਹੂੰ
ਤਾਂ ਕਾਫੀ ਹੱਦ ਤੱਕ ਮੈਂ ਦੇਖਿਆ ਕਿ ਅਰੇਂਜ ਮੈਰਿਜ ਕਾਫੀ ਨਿਭੀਆਂ ਨੇ, ਕਿਉਂਕਿ ਅੰਡਰਸਟੈਂਡਿੰਗ ਹੁੰਦੀ ਸੀ ਉਹਨਾਂ ਦੇ ਵਿੱਚ
ਹੂੰ ਹੂੰ
ਹੂੰ
ਕਾਫੀ ਹੱਦ ਤੱਕ। ਹੁਣ ਵੀ ਮੇਰੇ ਪੇਰੈਂਟਸ 'ਚ
ਸਰ,
ਹੂੰ
ਅੰਡਰਸਟੈਂਡਿੰਗ ਹੈ।
ਜਿੱਥੇ ਆਪਾਂ ਲੜਕੀ ਦੀ ਗੱਲ ਕਰੀਏ
ਹੂੰ
ਹੂੰ
ਕਿ ਲੜਕੀ ਦੇ ਜੇ ਮਨ ਦੇ ਵਿੱਚ ਇਹ ਹੈ ਕਿ ਮੈਂ ਰਹਿਣਾ ਹੀ ਇੱਥੇ ਹੈ,
ਹੂੰ
ਹੂੰ
ਮੈਂ ਅੱਗੇ ਲੜ ਕੇ ਅੱਗੇ ਗੱਲ ਵਧਾ ਕੇ ਵੀ ਕੀ ਕਰਨਾ, ਹਨਾ,
ਕੀ ਕਰਨਾ ਹੈ ਜੀ।
ਹੂੰ
ਵੀ ਇਹ ਗੱਲ ਨੂੰ ਇੱਥੇ ਹੀ ਖਤਮ ਕਰ ਦਿਓ। ਜੇਕਰ ਮਨ ਦੇ ਵਿੱਚ ਇਹੀ ਹੈ ਕਿ ਇਹ ਮੇਰੇ ਕੁਝ ਨਹੀਂ ਲੱਗਦੇ ਹੈਗੇ,
ਹੂੰ
ਹੂੰ
ਬਗਾਨਾਪਣ ਆਪਾਂ ਸਮਝ ਲਾਵਾਂਗੇ ਕਿ ਵੀ ਨਹੀਂ, ਇਹ ਤਾਂ ਇੱਕ ਤਰ੍ਹਾਂ ਦਾ ਹੁੰਦਾ ਨਾ ਕੁੜੀਆਂ ਨੂੰ ਵੀ ਕਈ ਵਾਰ
ਹੂੰ ਹੂੰ
ਹੂੰ
ਮੈਂ ਤਾਂ ਆਪਣੇ ਬਗਾਨੇ ਘਰ ਆਈ ਹੋਈ ਹਾਂ ਜਾਂ ਐਵੇਂ ਦੇ ਲੱਗਦਾ ਵੀ ਕਿਸੇ ਰਿਸ਼ਤੇਦਾਰ ਦੇ ਵਿੱਚ
ਹੂੰ ਹੂੰ
ਹਾਂਜੀ,
ਆਈ ਹੋਈ ਹਾਂ। ਬਟ ਇਹ ਗੱਲ ਨਹੀਂ ਸੋਚਣੀ ਚਾਹੀਦੀ, ਜਦੋਂ ਆਪਾਂ ਰਹਿਣਾ ਹੀ ਉਰੇ ਹੈ ਤਾਂ ਉਸਦੇ ਨਾਲ ਗੱਲ ਵਧਾਉਣ ਦਾ ਕੋਈ ਫਾਇਦਾ ਨਹੀਂ
ਹੂੰ
ਉਹ ਫਿਰ ਆਪਣਾ ਘਰ ਸੋਚ ਕੇ ਹੀ ਰਹਿਣਾ ਪੈਂਦਾ।
ਹੈ। ਹੂੰ ਘਰ ਜੇ ਵੀ ਮੇਰਾ ਹੁਣ ਘਰ ਇਹੀ ਹੈ, ਮੈਂ ਚਲੋ ਉਹ ਮੇਰੇ ਮਾਂ-ਬਾਪ
ਹਾਂਜੀ। ਹੂੰ
ਹੂੰ
ਨੇ, ਉਹਨਾਂ ਨੇ ਵੀ ਮੈਨੂੰ ਚਲ ਪਾਲਿਆ, ਉਹਨਾਂ ਦਾ ਫਰਜ਼ ਸੀਗਾ। ਅੱਗੇ ਹੁਣ ਆਪਣਾ ਫਰਜ਼ ਬਣਦਾ ਵੀ ਅੱਗੇ ਆਪਾਂ ਨੇ ਕਿਵੇਂ ਲੈਣਾ ਹੈ।
ਹੂੰ। ਥੋੜ੍ਹਾ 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 ਜਿਹਾ ਸਮੇਂ ਦਾ ਪਰਿਵਰਤਨ ਵੀ ਆ ਗਿਆ ਵੀ ਜਦੋਂ ਮ- ਮੇਰੇ ਮਾਤਾ ਜੀ ਸੀਗੇ ਜਾਂ ਜ- ਜਿਹੜੇ ਸਾਡੇ ਬਜ਼ੁਰਗ ਸੀਗੇ, ਉਹਨਾਂ ਕੋਲ ਸੁਣਦੇ ਹੁੰਦੇ ਸੀਗੇ ਕਿ ਸਾਡੇ ਘਰ ਦੇ ਵਿਆਹ ਤੋਂ ਪਹਿਲਾਂ ਸਿੱਖਿਆ ਦੇ ਕੇ ਭੇਜਦੇ ਸੀਗੇ ਵੀ ਧੀਏ ਡੋਲੀ 'ਚ ਜਾ ਰਹੀ ਆ, ਜੇ ਵਾਪਸ ਮੁੜਨਾ ਤਾਂ ਅਰਥੀ 'ਚ ਮੁੜਨਾ।
ਹੂੰ ਹੂੰ ਜੀ।
ਹੂੰ
ਇਹ ਸ਼ਬਦ ਕਹਿਣ ਨੂੰ ਬੜੇ ਅਜੀਬ ਲੱਗਦੇ ਨੇ, ਪਰ ਉਸ ਚੀਜ਼ ਦੀ ਪਾਲਣਾ ਪਹਿਲਾਂ ਕੀਤੀ ਜਾਂਦੀ ਸੀਗੀ।
ਹੂੰ
ਪਰ ਹੁਣ ਗੱਲ ਹੁੰਦੀ ਹੈ ਵੀ ਧੀਏ ਜੇ ਕੋਈ ਗੱਲ ਹੋਈ ਤਾਂ ਮੈਨੂੰ ਫੋਨ ਕਰਕੇ ਨਾਲ ਦੀ ਨਾਲ ਦੱਸ ਦੀ।
ਜੀ ਬਿਲਕੁਲ।
ਸਰ,
ਹੂੰ ਤੇ ਅਸੀਂ ਉਹਦੀ
ਅੱਧੇ
ਇਹ ਬਹੁਤ ਵੱਡੀ ਜਿਹੜੀ ਗਲਤੀ ਸਾਨੂੰ ਵੱਡੀ ਆਪਾਂ ਨੇ
ਆ ਜਾਂਗੇ। ਹਾਂਜੀ,
ਜੀ
ਪੇਰੈਂਟਸ ਦੀ ਵੀ ਇਹਦੇ ਵਿੱਚ
ਪੇਰੈਂਟਸ ਦੀ। ਹੂੰ
ਜੀ।
ਮੈਂ ਕਹਿਣੀ ਆ ਕਿ ਜਿੱਥੇ ਹੁਣ ਪੇਰੈਂਟਸ ਜਿਹੜੇ ਅੱਜ ਵੀ ਜਿਹੜੇ ਸੋਚਦੇ ਨੇ, ਮੇਰੇ ਮੰਮਾ ਪਾਪਾ ਜੇ ਮੈਂ ਗੱਲ ਕਰਾਂ ਕਿ ਮੈਂ ਝੂਠ ਨਹੀਂ ਬੋਲਦੀ, ਸੱਚਾਈ ਹੈ ਇਹ, ਕਿ ਵੀ ਜੇ ਮੈਂ ਉਹਨਾਂ ਨੂੰ ਕੱਲ ਅੱਜ ਤੱਕ ਜੇ ਘਰ ਦੇ ਵਿੱਚ ਹੋਵੇ, ਮੈਂ ਉਹਨਾਂ ਨੂੰ ਕਦੇ ਵੀ ਨਹੀਂ ਦੱਸੀ ਹੈਗੀ, ਕਿਉਂਕਿ ਮੇਰੇ ਮਾਂ-ਬਾਪ ਨੇ ਮੈਨੂੰ ਇੱਕ ਗੱਲ ਸਿਖਾ ਕੇ ਭੇਜੀ ਸੀਗੀ, ਕਹਿੰਦੇ ਜਿਹੜੀ ਗੱਲ ਉੱਥੇ ਆ ਤਾਂ ਉੱਥੇ ਵਾਲੀ ਹੈ ਤੇ ਇੱਥੇ ਵਾਲੀ ਇੱਥੇ ਹੀ ਛੱਡ ਜਾਣੀ ਆ।
ਹੂੰ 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 ਇੱਥੇ ਛੱਡ ਜਾਣੀ।
ਹੂੰ ਬਿਲਕੁਲ।
ਹਾਂ, ਕਿਉਂਕਿ ਅੱਗੇ ਗੱਲ ਤੇ ਗੱਲ ਵੱਧਦੀ ਹੈ ਸਰ। ਆਪਾਂ ਬਹੁਤ ਅਜਿਹੇ ਮਾਮਲੇ ਦੇ ਜਿਹੜੇ ਦੇਖਣ ਨੂੰ ਮਿਲੇ ਨੇ, ਕੁੜੀ ਕੀ ਕਰਦੀ ਹੈ, ਜੇ ਘਰ ਦੇ ਵਿੱਚ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋ ਵੀ ਜਾਂਦੀ ਹੈ, ਉਹਨੇ
ਹੂੰ ਹੂੰ ਹੂੰ
ਹੂੰ
ਫੋਨ ਕਰਨਾ ਆਪਣੀ ਮੰਮਾ ਨੂੰ, ਨਾਲ ਦੀਆਂ ਦੱਸ ਦੇਣਾ।
ਹੂੰ।
ਅੱਗੇ ਉਹਨਾਂ ਦੇ ਗੁੱਸੇ ਵੱਧ ਗਈ ਵੀ ਪਤਾ ਨਹੀਂ ਸਾਡੀ ਧੀ ਕਿੰਨੀ ਕੁ ਔਖੀ ਆ।
ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹੂੰ
ਅਹ ਸਾਡੇ ਵੀ ਸਿਸਟਰਸ ਹੈਗੇ ਨੇ ਜਿਹਨਾਂ ਦੀ ਮੈਰਿਜ ਹੋਈ ਆ, ਅਸੀਂ ਉਹਨਾਂ ਨੂੰ ਹੁਣ ਵੀ ਮਿਲਦੇ ਨੇ ਕਈ ਅਹ, ਕਈ ਕਈ ਸਾਲ ਵਿਆਹਾਂ ਨੂੰ ਹੋ ਗਏ, ਅਤੇ
ਹੂੰ
ਹੂੰ
ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੋਈ ਹੈ ਵੀ ਹੱਸਦੇ ਹੋਏ ਖੇਡਦੇ ਹੋਏ ਜਦੋਂ ਮਰਜ਼ੀ ਸਾਡੇ ਕੋਲ ਹੀ ਆਓ, ਪਰ ਕਦੀ ਲੜ ਕੇ ਨਹੀਂ ਆਉਣਾ,
ਹੂੰ ਕਦੇ ਮੂੰਹ ਬਣਾ ਕੇ ਨਹੀਂ ਆਣਾ।
ਹੂੰ
ਲੜ ਕੇ ਨਹੀਂ ਆਉਣਾ ਹੈਗਾ ਆਪਣੇ ਉੱਥੇ ਤੋਂ ਸਹੁਰੇ ਘਰ ਤੋਂ।
ਹਾਂ।
ਅਤੇ ਉਸੇ ਤਰ੍ਹਾਂ ਉਹ ਵੀ ਕਰਦੀਆਂ ਹੈਗੀਆਂ ਨੇ, ਅਤੇ ਬਿਲਕੁਲ ਸੇਮ ਪੋਜੀਸ਼ਨ ਸਾਡੇ ਘਰਦਿਆਂ ਦੀ ਹੈਗੀ ਹੈ, ਸਾਡੀ ਵਾਈਫ ਦੀ ਹੈਗੀ ਹੈ, ਵੀ ਜੇ ਉਹਨਾਂ ਦੇ ਘਰਦਿਆਂ ਨੇ ਕਿ ਲੜ ਕੇ ਨਹੀਂ ਆਉਣਾ ਹੈਗਾ, ਜੇ ਹੱਸਦੇ ਖੇਡਦੇ ਜਦੋਂ ਮਰਜ਼ੀ ਆਓ।
ਹੂੰ ਹੂੰ
ਹੂੰ
ਸੋ ਜੇ ਇਹ ਚੀਜ਼ਾਂ
ਜੀ, ਫਿਰ ਉਹਦੇ ਵਿੱਚ ਦੇਖੋ ਆਪਣੇ ਪੇਰੈਂਟਸ ਵੀ ਇੱਕ ਤਰ੍ਹਾਂ ਦਾ ਮਤਲਬ ਕਿ ਸੁਖੀ ਨੇ ਕਿ ਹਾਂ ਸਾਡੀ ਧੀ ਵਧੀਆ ਆਪਣਾ ਉਹ
ਹੂੰ
ਕਿ ਖੁਸ਼ ਹੈ।
ਕਰਦੀ ਹੈ, ਹਨਾ, ਨਹੀਂ
ਹੂੰ
ਬਿਲਕੁਲ।
ਉਹਨਾਂ ਦਾ ਵੀ ਮਨ ਦੁਖੀ ਹੁੰਦਾ ਸਰ।
ਪਰ ਜਦੋਂ ਜਦੋਂ ਇਹ ਚੀਜ਼ਾਂ ਅਰੇਂਜ ਮੈਰਿਜ ਦੇ ਵਿੱਚ ਹੋ ਸਕਦੀਆਂ ਨੇ, ਐਡਜਸਟਮੈਂਟ ਹੋ ਸਕਦੀ ਹੈ, ਸਭ ਕੁਝ ਵਧੀਆ ਚੱਲ ਸਕਦਾ।
ਹੂੰ
ਫਿਰ ਜਦੋਂ ਕਾਂਨਟ੍ਰੈਕਟ ਮੈਰਿਜਾਂ ਹੁੰਦੀਆਂ ਨੇ, ਫਿਰ ਤਾਂ ਮੇਰੇ ਖਿਆਲ ਚੀਜ਼ਾਂ ਸੰਭਵ ਹੀ ਨਹੀਂ ਰਹਿੰਦੀਆਂ ਨੇ, ਚੀਜ਼ਾਂ ਦੀ ਗੱਲ ਹੀ ਨਹੀਂ ਰਹਿੰਦੀ, ਕਿਉਂਕਿ ਜਦੋਂ ਉਹਦਾ
ਹੂੰ
ਹੂੰ
ਜਿਹੜੇ ਜਿਹੜਾ ਵਿਆਹ ਕਰਾ ਰਿਹਾ ਜਾਂ ਜਿਹਦੇ ਨਾਲ ਵਿਆਹ ਹੋ ਰਿਹਾ ਜਾਂ ਜਿਹਦੇ ਪਰਿਵਾਰ ਨੇ ਵਿਆਹ ਕਰਵਾਇਆ ਜਾਂ ਜਿਹਦੇ
ਜੀ।
ਜੀ।
ਪਰਿਵਾਰ 'ਚ ਵਿਆਹ ਹੋ ਰਿਹਾ,
ਹੂੰ
ਹੂੰ
ਉਹ ਸਾਰਿਆਂ ਨੇ ਚੀਜ਼ਾਂ ਸੋਚੀਆਂ ਹੁੰਦੀਆਂ ਵੀ ਇਹ ਤਾਂ ਕਾਂਨਟ੍ਰੈਕਟ ਮੈਰਿਜ਼ ਹੀ ਆ, ਬਸ ਜਾਣ ਆਉਣ ਤੱਕ ਦਾ ਹੀ ਹੈ।
ਉਹ ਕਿਤੇ ਨਾ ਕਿਤੇ ਸਰ
ਜੀ।
ਹਾਂ ਫਿਰ ਇਹ ਗੱਲਾਂ ਤਾਂ ਸਮਝਾਈ ਨਹੀਂ ਜਾਂਦੀ ਨਾ।
ਮੇਰੇ ਹਿਸਾਬ ਨਾਲ ਉਹ, ਹਾਂਜੀ, ਕਿਤੇ ਨਾ ਕਿਤੇ ਉਹ ਸਰ ਮੈਂਟਲੀ ਪ੍ਰੀਪੇਅਰਡ ਹੁੰਦੇ ਨੇ
ਹੂੰ, ਇਹ ਨਹੀਂ ਸਮਝਾਈ ਜਾਂਦੀ ਸਰ।
ਹੂੰ
ਉਸ ਚੀਜ਼ਾਂ ਲਈ ਕਿ ਅੱਜ ਕਾਂਨਟ੍ਰੈਕਟ ਮੈਰਿਜ਼ ਕਰਕੇ ਅਸੀਂ ਇਹਨਾਂ ਨੂੰ ਬਾਹਰ ਭੇਜਤਾ ਦੋਨੋਂ
ਹੂੰ।
ਹੂੰ ਹੂੰ
ਫੈਮਲੀਜ਼, ਤਾਂ ਉਹਨਾਂ ਨੂੰ ਇਹ ਚੀਜ਼ ਪਤਾ ਹੁੰਦੀ ਹੈ ਕਿ ਕੱਲ ਕੱਲ ਨੂੰ ਜੇਕਰ ਇਹਨਾਂ ਦੋਨਾਂ ਦੇ ਵਿੱਚ
ਹੂੰ।
ਹੂੰ
ਅੰਡਰਸਟੈਂਡਿੰਗ ਨਹੀਂ ਹੈ ਤਾਂ ਇਹ ਅਲੱਗ ਹੋ ਸਕਦੇ ਨੇ, ਤਾਂ ਉਹ ਪਹਿਲੀ ਤਿਆਰ ਹੁੰਦੇ ਨੇ ਇਸ ਚੀਜ਼ ਲਈ।
ਹੂੰ ਯਾਨੀ ਕਿ
ਹੂੰ।
ਹੂੰ।
ਪਹਿਲੇ ਸੋਚ ਲੈਂਦੇ ਨੇ ਵੀ ਵੀ
ਜੀ।
ਸਮਝਦੇ ਨਹੀਂ, ਉਹੀ ਅੰਡਰਸਟੈਂਡਿੰਗ ਵਾਲੀ
ਵੀ ਇਹ ਚੀਜ਼
ਜੀ।
ਗੱਲ ਆ ਗਈ ਸਰ। ਹੂੰ।
ਬਸ ਖਤਮ ਕਰਨੀ ਹੈ, ਰੱਖਣੀ
ਹੂੰ।
ਹੂੰ, ਰੱਖਣੀ ਨਹੀਂ ਹੈ।
ਨਹੀਂ ਹੈਗੀ। ਜੇ ਤੁਸੀਂ ਦੋ ਜੀ ਮਿਲ ਰਹੇ ਨੇ, ਚਾਹੇ ਕਾਂਨਟ੍ਰੈਕਟ ਮੈਰਿਜ਼ ਕਰਕੇ ਮਿਲ ਰਹੇ ਨੇ, ਜੇ ਉਹਨਾਂ ਦੀ ਵਧੀਆ ਬਣ ਜੇ, ਅੱਗੇ ਜਾ ਕੇ ਠੀਕ ਚੱਲ ਜਾਵੇ।
ਹੂੰ।
ਹੂੰ।
ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਦੂਰ ਰੱਖ ਕੇ ਚੱਲੋ, ਯਾਨੀ ਅਸੀਂ ਪਹਿਲੇ ਖਾਨੇ 'ਚ ਬਿਠਾ ਲੈਂਦੇ ਹਾਂ ਵੀ ਸਿਰਫ ਇਹ ਇਹਦਾ ਮਕਸਦ ਇੰਨਾ ਕਿ ਵੀ ਇਹਨੂੰ ਬਾਹਰ ਲੈ ਕੇ ਜਾਣਾ ਬਸ।
ਬਾਹਰ ਜਾਣਾ, ਹਾਂਜੀ।
ਹੂੰ।
ਹੂੰ।
ਸਿਰਫ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ ਅਸੀਂ ਪੈਸਾ ਵੀ ਫੂਕ ਰਹੇ ਹਾਂ, ਰਿਸ਼ਤੇ ਵੀ ਖਰਾਬ ਕਰ ਰਹੇ ਹਾਂ ਅਤੇ ਇੱਕ ਦੂਸਰੇ ਦੇ ਨਾਲ ਜਿਹੜਾ ਹੈਗਾ ਗਿਲੇ ਸ਼ਿਕਵੇ ਵੀ ਰੱਖ ਰਹੇ ਹਾਂ
ਜੀ। ਹੂੰ।
ਹੂੰ।
ਅਤੇ ਕਲੇਸ਼ ਏਡੇ ਵੱਧ ਜਾਂਦੇ ਨੇ। ਹੁਣ ਪਿੱਛੇ ਤੁਸੀਂ ਖਬਰ ਥੋੜ੍ਹੀ ਕੀਤੀ ਸੀ, ਚਲਾਈ ਹੋਣੀ ਹੈ, ਮੈਂ ਮੇਰੇ ਖਿਆਲ ਸੋਨਮ ਤੁਸੀਂ ਕਰੀ ਸੀ ਖਬਰ ਕਿ ਉਹ ਕੁੜੀ ਕੈਨੇਡਾ ਤੋਂ ਆਈ ਅਤੇ ਏਅਰਪੋਰਟ 'ਤੇ ਫੜ ਲਈ।
ਹੂੰ, ਏਅਰਪੋਰਟ ਤੋਂ ਸਰ ਉਹ ਫੜੀ ਗਈ ਸੀਗੀ ਕੁੜੀ ਵੀ ਆਪਣੀ ਸਿਸਟਰ ਦੀ ਮੈਰਿਜ ਤੇ ਆਈ ਸੀਗੀ।
ਜੀ ਜੀ
ਉਹਨੇ ਉੱਥੇ ਜਾ ਕੇ ਕਹਿਤਾ ਸੀ ਕਿ ਮੈਂ ਨਹੀਂ ਤੁਹਾਡੇ ਬੇਟੇ ਨੂੰ ਬੁਲਾਉਂਦੀ ਹੈਗੀ ਉਰੇ।
ਜੀ।
ਹੂੰ।
ਹੂੰ।
ਸੋ ਇਹ ਚੀਜ਼ਾਂ ਹੁੰਦੀਆਂ ਨੇ ਅਤੇ ਇਸ ਕਰਕੇ ਬੜਾ ਦੁੱਖ ਹੁੰਦਾ ਹੈਗਾ ਇਹਨਾਂ ਚੀਜ਼ਾਂ ਬਾਰੇ। ਤਾਂ ਅਸੀਂ ਕੀ ਸਮਝਦੇ ਹਾਂ ਕਾਂਨਟ੍ਰੈਕਟ ਮੈਰਿਜ਼ ਬਾਰੇ, ਉਸ 'ਤੇ ਗੱਲਬਾਤ ਕਰ ਰਹੇ ਹਾਂ। ਤੁਸੀਂ ਕਾਂਨਟ੍ਰੈਕਟ ਮੈਰਿਜ਼ ਨੂੰ ਕੀ ਸਮਝਦੇ ਹੋ ਕਿ ਕਾਂਨਟ੍ਰੈਕਟ ਮੈਰਿਜ਼ ਵਾਕਈ ਦੋ ਸਿਰ ਜੋੜਦੇ ਨੇ, ਦੋ ਰਿਸ਼ਤੇ ਜੋੜਦੇ ਨੇ, ਜਾਂ ਕਿ ਫਿਰ ਸੌਦੇਬਾਜ਼ੀ ਹੈ ਸਿੱਧੇ ਤੌਰ ਦੇ ਉੱਪਰ ਵੀ ਮੈਂ ਆਈਲੈਟਸ ਕਰੂੰਗੀ ਅਤੇ ਮੈਨੂੰ ਬਾਹਰ ਭੇਜਣ ਦਾ ਖਰਚਾ ਤੁਸੀਂ ਕਰਨਾ, ਤੁਹਾਡੇ ਪੁੱਤ ਨੂੰ ਮੈਂ ਲੈ ਜਾਊਂਗੀ।
ਹੂੰ।
ਹੂੰ।
ਉਹਦੇ ਵਿੱਚ ਫਿਰ ਆਪਣਾ ਜਾਣਾ ਵੀ ਹੋ ਜਾਂਦਾ ਅਤੇ ਫਿਰ ਇੱਕ ਇੱਕ ਜੀਅ ਨੂੰ ਲੈ ਕੇ ਜਾਣ ਦੀ ਗੱਲ ਹੋ ਜਾਂਦੀ ਹੈ। ਫਿਰ ਬਾਅਦ ਦੇ ਵਿੱਚੋਂ ਉਹ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਲੜਕੀ ਬਾਹਰ ਲਿਜਾ ਨਹੀਂ ਸਕਦੀ ਹੈਗੀ ਅਤੇ ਫਿਰ ਅਗਲਾ ਕਹਿੰਦਾ ਵੀ ਅਸੀਂ ਪੈਸਾ ਖਰਚਿਆ ਜੀ, ਸਾਡੇ ਪੁੱਤ ਨੂੰ ਮਿਲਣ ਤੋਂ ਜਵਾਬ ਦਿੱਤਾ ਜੀ, ਲੜਕੀ ਕਿਸੇ ਹੋਰ ਨਾਲ ਉੱਥੇ ਬਾਹਰ ਰਹਿਣ ਲੱਗ ਗਈ ਜੀ।
ਹੂੰ।
ਆਹ ਗੱਲਾਂ ਜਿਹੜੀਆਂ ਹੋਣੀ ਸ਼ੁਰੂ ਹੋ ਜਾਂਦੀਆਂ, ਜਿਹੜੇ ਮੇਰੇ ਖਿਆਲ ਦੇ ਨਾਲ ਬੜੀ ਦੁਖਦਾਈ ਗੱਲਾਂ ਹੁੰਦੀਆਂ ਹੈਗੀਆਂ ਨੇ। ਇਹਨਾਂ ਸਭ ਉੱਪਰ ਗੱਲਬਾਤ ਕਰ ਰਹੇ ਹੈਗੇ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਜੀ। ਕਾਂਨਟ੍ਰੈਕਟ ਮੈਰਿਜ਼ ਨੂੰ ਤੁਸੀਂ ਕੀ ਸਮਝਦੇ ਹੋ, ਸੌਦੇਬਾਜ਼ੀ ਜਾਂ ਕਿ ਕੁਝ ਹੋਰ? ਮਨਸ਼ੂ, ਜਾਣ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡੇ ਫਰੈਂਡ ਸਰਕਲ 'ਚੋਂ ਕੋਈ ਇਹੋ ਜਿਹੀ ਮੈਰਿਜ ਦੇਖਣ ਨੂੰ ਮਿਲੀ ਹੈਗੀ ਹੈ?
ਮੈਰਿਜ ਤਾਂ ਨਹੀਂ ਦੇਖਣ ਨੂੰ ਮਿਲੀ ਸਰ, ਬਟ ਪਲੈਨਿੰਗਸ ਬਹੁਤ ਦੇਖੀਆਂ ਨੇ।
ਹੂੰ ਜੀ।
ਹੁਣੇ ਹੁਣੇ ਰੀਸੈਂਟਲੀ ਮੇਰੀ ਸਿਸਟਰ ਹੈ, ਬੂਆ ਦੀ ਕੁੜੀ, ਉਹ ਵੀ ਬਾਹਰ ਜਾਣ ਦੀ ਪਲੈਨਿੰਗਸ ਬਣਾਉਂਦੀ ਰਹਿੰਦੀ ਹੈ ਕਿ ਕਿੱਦਾਂ ਬਾਹਰ ਜਾਇਆ ਜਾ ਸਕੇ, ਕਿਉਂਕਿ ਮੇਰੇ ਬੂਆ ਨੇ ਉਹਨੂੰ ਕਲੀਅਰਲੀ ਬੋਲਿਆ ਹੋਇਆ ਕਿ ਮੇਰੇ ਕੋਲ ਇੰਨਾ ਪੈਸਾ ਨਹੀਂ ਹੈ,
ਹੂੰ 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 ਹੂੰ
ਹੂੰ।
ਤਾਂ ਓਬਵੀਅਸਲੀ ਜੇਕਰ ਜਾਏਗੀ ਤਾਂ ਫਿਰ ਕਾਂਨਟ੍ਰੈਕਟ ਮੈਰਿਜ਼ ਦੇ ਬੇਸ ਤੇ ਹੀ ਜਾਏਗੀ।
ਹੂੰ
ਤਾਂ ਮੈਂ ਵੀ ਕਈ ਵਾਰ ਹੈਰਾਨ ਹੁੰਨੀ ਆ, ਮੈਂ ਉਹਨੂੰ ਕਾਫੀ ਵਾਰ ਇਹ ਕੁਐਸਚਨ ਵੀ ਕਰਦੀ ਹਾਂ ਕਿ ਤੈਨੂੰ ਇੰਡੀਆ ਦੇ ਵਿੱਚ ਕੀ ਚੀਜ਼ ਅੱਛੀ ਨਹੀਂ ਲੱਗ ਰਹੀ,
ਹੂੰ ਹੂੰ ਹੂੰ
ਹੂੰ।
ਕਿ ਜ਼ਰੂਰੀ ਨਹੀਂ ਕਿ ਆਪਾਂ ਛੋਟੇ ਸੂਬੇ ਪੰਜਾਬ ਦੇ ਵਿੱਚ ਹੀ ਰਹਿਣਾ ਹੈ, ਆਪਾਂ ਹੋਰ ਜਿਹੜੇ ਸੂਬੇ ਨੇ, ਆਪਣਾ ਪੂਰਾ
ਹੂੰ
ਹੂੰ।
ਇੰਡੀਆ ਕਿੰਨਾ ਵੱਡਾ ਸਰ,
ਹੂੰ ਹੂੰ
ਜੀ।
ਜਿੱਥੇ ਮਰਜ਼ੀ ਜਾ ਕੇ ਆਪਾਂ ਟਰਾਈ ਕਰ ਸਕਦੇ ਹਾਂ ਜੌਬ ਦਾ, ਬਹੁਤ ਅੱਛੀ ਅੱਛੀ ਜੌਬਸ ਵੀ ਨੇਗੀਆਂ ਤੇ ਵਧੀਆ ਪੜ੍ਹੀ ਲਿਖੀ ਵੀ ਆ ਉਹ, ਬਟ ਫਿਰ ਵੀ ਇੱਕ ਹੁੰਦਾ ਨਾ ਕਿ ਫਿਤੂਰ ਚੜ ਰਿਹਾ ਹੁੰਦਾ ਦਿਮਾਗ ਤੇ।
ਹੂੰ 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 ਤੋ ਸਕਿੱਲ ਤਾਂ ਆਪਣੇ ਆਪ ਹੀ ਹੋਏਗੀ ਜੇ ਤੁਸੀਂ ਆਈਲੈਟਸ ਕਲੀਅਰ ਕਰ ਸਕਦੇ ਹੋ ਤਾਂ ਤਾਂ ਤੁਹਾਡੇ 'ਚ ਸਕਿੱਲ ਹੈਗੀ ਹੈ ਗੱਲਬਾਤ ਕਰਨ ਦੀ,
ਹਾਂਜੀ। ਹੂੰ।
ਹੂੰ।
ਤੁਹਾਨੂੰ ਨੌਲੇਜ ਹੈਗੀ ਹੈ।
ਜੀ, ਬਿਲਕੁਲ।
ਸਕਿੱਲ ਜੇ ਹੈਗੀ ਹੈ ਤਾਂ ਤੁਸੀਂ ਉਹ ਸਕਿੱਲ ਨੂੰ ਇੰਡੀਆ 'ਚ ਰਹਿ ਕੇ ਕਿਉਂ ਨਹੀਂ ਵਰਤਦੇ?
ਆਪਾਂ ਦੇਖੋ, ਹੂੰ, ਕੋਈ ਆਪਾਂ ਸਰ ਜੇਕਰ ਕੋਈ ਆਪਣਾ ਬਿਜ਼ਨਸ ਵੀ ਸ਼ੁਰੂ
ਜੀ।
ਹੂੰ
ਕਰ ਰਹੇ ਹਾਂ ਤਾਂ ਆਪਾਂ ਉਸਨੂੰ ਆਪਣੇ ਤਰੀਕੇ ਦੇ ਨਾਲ ਪ੍ਰਮੋਟ ਕਰ ਸਕਦੇ ਹਾਂ।
ਹੂੰ
ਕਿੰਨੇ ਕਿੰਨੇ ਹੀ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਆਪਸ਼ਨਸ ਆਪਣੇ ਕੋਲ ਪੈਂਡਿੰਗ ਹੁੰਦੇ ਨੇ ਕਿ ਆਪਾਂ ਇਹ ਕਰ ਸਕਦੇ ਹਾਂ, ਉਹ ਕਰ ਸਕਦੇ ਹਾਂ, ਪਰ ਅੱਜ ਕੱਲ੍ਹ ਦੇ ਬੱਚਿਆਂ ਤੇ ਹੈ ਫਿਤੂਰ, ਅੱਜ ਕੱਲ੍ਹ ਦੇ ਕੁੜੀਆਂ ਨੇ,
ਹੂੰ ਹੂੰ ਹੂੰ
ਸਿਰਫ ਇੱਕ ਕਰੇਜ਼ ਬਣ ਗਿਆ ਸਰ ਵੀ ਬਾਹਰ ਜਾਣਾ ਹੀ ਜਾਣਾ ਹੈ।
ਮੁੰਡੇ ਨੇ, ਉਹਨਾਂ ਦੇ ਦਿਮਾਗਾਂ 'ਚ ਸਿਰਫ ਇਹੀ ਚੀਜ਼ ਹੈ ਕਿ ਬਸ ਪਾਗਲਪਨ ਹੈ ਉਹਨਾਂ ਨੂੰ ਕਿ ਬਾਹਰ ਜਾਣਾ ਤਾਂ ਬਾਹਰ ਹੀ ਜਾਣਾ ਹੈ।
ਹੂੰ।
ਅੱਜ ਕੱਲ੍ਹ ਦੇ ਬੱਚਿਆਂ 'ਚ
ਜੀ।
ਹੂੰ।
ਆਹ ਦੇਖੋ ਦਾਦੀ ਮਾਂ <laughs> ਸੋ ਚਲੋ ਠੀਕ ਹੈ ਜੀ, ਇਹ ਵੀ ਗੱਲ ਹੈਗੀ ਹੈ, ਥੋੜ੍ਹਾ
ਹੂੰ।
ਮਤਲਬ ਕੁੜੀਆਂ ਮੁੰਡੇ ਸਰ।
ਜਿਹਾ ਹਾਸੀ ਮਜ਼ਾਕ ਅੱਜ ਕੁੜੀਆਂ ਮੁੰਡੇ ਹੁਣ ਹੁਣ ਠੀਕ ਜਗ੍ਹਾ ਹੈਗੀ।
<chuckles>
ਅਤੇ ਵਾਕਈ ਤੁਹਾਨੂੰ ਲੱਗਦਾ ਕਿ ਜਿਸ ਬੰਦੇ ਦੇ ਵਿੱਚ ਇੰਨੀ ਸਕਿੱਲ ਹੋਵੇ, ਜਿਹੜਾ ਆਈਲੈਟਸ ਕਲੀਅਰ ਕਰ ਸਕਦਾ ਹੈ, ਵਧੀਆ ਇੰਗਲਿਸ਼ ਬੋਲ ਸਕਦਾ ਹੈਗਾ ਅਤੇ ਕੋਨਫੀਡੈਂਸ, ਕਿਉਂਕਿ
ਹੂੰ।
ਹੂੰ,
ਆਈਲੈਟਸ ਦੇ ਵਿੱਚ ਕੋਨਫੀਡੈਂਸ ਵੀ ਸਿਖਾਉਂਦੇ,
ਜੀ।
ਕੌਨਫੀਡੈਂਸ ਬਹੁਤ ਜ਼ਰੂਰੀ ਹੈ।
ਇੰਨਾ ਕੋਨਫੀਡੈਂਸ ਹੁੰਦਾ ਹੈਗਾ ਅਤੇ ਉਹਦੇ ਬਾਵਜੂਦ ਉਹ ਆਪਣੇ ਇੰਡੀਆ 'ਚ ਰਹਿ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜਿਹਦੇ ਵਿੱਚ ਉਹ ਮਹਾਰਤ ਹਾਸਲ ਕਰ ਸਕੇ ਜਾਂ ਫਿਰ ਬਾਹਰ ਜਾ ਕੇ।
ਸਰ ਕਰ ਸਕਦੇ ਨੇ ਉਹ ਮੈਂ ਹਾਂ ਉਹੀ ਹੈ ਨਾ, ਸੋਚ ਤੇ ਡਿਪੈਂਡ ਕਰਦਾ
ਹੂੰ
ਹੂੰ।
ਕਿ ਆਪਾਂ ਸਿਰਫ ਇਹੀ ਮਨ ਦੇ ਵਿੱਚ, ਦਿਮਾਗ ਦੇ ਵਿੱਚ ਬਿਠਾਇਆ ਵੀ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਪਰ ਉੱਥੇ ਅਸੀਂ ਇਹ ਨਹੀਂ ਨਾ ਸੋਚਦੇ ਹੈਗੇ ਕਿ ਸਾਨੂੰ ਉੱਥੇ ਜਿਹੜਾ ਕੰਮ ਮਿਲਣਾ ਕਿੰਨੀ ਮੁਸ਼ਕਲਾਂ ਦੇ ਨਾਲ ਮਿਲਣਾ, ਕਿ ਕੋਈ ਕੰਮ ਮਿਲ ਗਿਆ ਕਿ ਨਹੀਂ।
ਹੂੰ ਹੂੰ
ਕਈ ਆਪਾਂ ਦੇਖੇ ਨੇ ਸਰ ਉੱਥੇ ਦਿਹਾੜੀਆਂ ਵੀ ਕਰਦੇ ਨੇ ਲੋਕ, ਹਨਾ।
ਜੀ ਬਿਲਕੁਲ ਬਿਲਕੁਲ
ਆਪਾਂ ਇੱਥੇ ਦੇਖੋ, ਆਪਣੇ ਦੇ ਵਿੱਚ ਗੁਣ ਹੈ, ਸਕਿੱਲ ਹੈ, ਤਾਂ ਆਪਾਂ ਇੱਥੇ ਰਹਿ ਕੇ ਵੀ ਆਪਣੇ ਪੈਰਾਂ ਸਿਰ ਖੜੇ ਹੋ ਸਕਦੇ ਹਾਂ।
ਬਿਲਕੁਲ। ਕਈ ਕਈ ਏਕੜਾਂ ਜ਼ਮੀਨਾਂ ਦੇ ਮਾਲਕ ਜਿਹੜੇ
ਹੂੰ।
ਹੂੰ।
ਨੌਜਵਾਨ ਲੜਕੇ ਹੈਗੇ ਨੇ, ਉੱਥੇ ਖੇਤਾਂ ਦੇ ਵਿੱਚ ਗੋਡੀ ਕਰਦੇ ਹੋਏ ਦੇਖੇ ਜਾਂਦੇ ਨੇ।
ਜੀ।
ਜੀ।
ਇੱਕ ਵਾਰ ਸਰ ਮੈਂ ਤੁਹਾਨੂੰ ਇੱਕ ਅ, ਕਿੱਸਾ ਦੱਸਣਾ ਚਾਹੁੰਦੀ ਹਾਂ।
ਹੂੰ
ਮੈਂ ਕਿਤੇ ਨਾ ਥੋੜਾ ਪਾਰਲਰ ਦਾ ਲੱਗੀ ਸੀ ਕੰਮ ਸਿੱਖਣ, ਕਿ ਚਲੋ ਛੁੱਟੀਆਂ ਪੈ ਰਹੀਆਂ ਸੀ, ਮੈਨੂੰ ਇੱਦਾਂ
ਹੂੰ ਹੂੰ
ਹੂੰ।
ਸੀ ਕਿ ਟਾਈਮ ਵੇਸਟ ਹੋ ਰਿਹਾ, ਕੁਛ ਨਵਾਂ ਚੀਜ਼ ਸਿੱਖਾਂ ਮੈਂ।
ਹੂੰ ਹੂੰ
ਤਾਂ ਮੈਨੂੰ ਬੜਾ ਚਾਅ ਜਿਹਾ ਹੋਇਆ ਸੀ ਉਦੋਂ।
ਹੂੰ
ਤਾਂ ਮੈਂ ਸੈਲੂਨ ਦੇ ਵਿੱਚ ਜਾਣ ਲੱਗੀ, ਉੱਥੇ ਨਾ ਸਰ ਕਹਿਣ ਲੱਗ ਗਏ, ਕਹਿੰਦੇ ਕਿ ਅ, ਵੀ ਅੱਜ ਕੱਲ੍ਹ ਜਿਹੜੇ, ਹਾਂਜੀ, ਉਹਨਾਂ ਨੇ ਇਹ ਚੀਜ਼ ਕਹੀ ਕਿ ਤੁਸੀਂ ਬਾਹਰ ਜਾਓ ਕਿ ਉੱਧਰ ਨਾ ਬਿਊਟੀ ਦਾ ਬਹੁਤ ਵੇ ਉਹ ਹੈ, ਗਲੋਬਲ ਲੈਵਲ
ਤੁਸੀਂ ਬਾਹਰ ਜਾਣਾ ਹੈ, <chuckles> ਇਹ ਗੱਲ ਕਹਿੰਦੇ ਨੇ ਨਾ।
ਹੂੰ ਹੂੰ
'ਤੇ ਹੈ,
ਹੂੰ।
ਹੂੰ ਹੂੰ
ਕਾਫੀ ਪੈਸਾ, ਇਨਕਮ ਬਹੁਤ ਹੈ। ਤੇ ਫਿਰ ਉਹ ਦੂਜੇ ਪਾਸੇ ਕਹਿੰਦੇ ਕਿ ਜਿਹੜੀ ਇੱਧਰ ਦੀ ਡਿਗਰੀਜ਼ ਨੇਗੀਆਂ, ਜਿਹੜੇ ਅੱਜ ਕੱਲ੍ਹ ਦੇ ਇੱਧਰ ਡਾਕਟਰ ਨੇ, ਵਕੀਲ ਨੇ, ਕੁਛ ਵੀ ਨੇ, ਕਹਿੰਦੇ ਉੱਧਰ ਜਾ ਕੇ ਉਹ ਡਿਗਰੀਆਂ ਜਿਹੜੀਆਂ ਨੇ ਉਹਨਾਂ ਦੀ ਮਾਨਤਾ ਖਤਮ ਹੋ ਜਾਂਦੀ ਹੈ।
ਹੂੰ ਹੂੰ
ਹੂੰ।
ਹੂੰ
ਤੇ ਤੁਸੀਂ ਕੋਈ ਵੀ ਦੇਖ ਲਓ ਇੱਧਰ ਦਾ, ਜੇਕਰ ਕੋਈ ਵੱਡਾ ਡਾਕਟਰ ਹੈ, ਉੱਧਰ ਜਾ ਕੇ ਉਹ ਡਰਾਈਵਰ ਹੀ ਹੋਏਗਾ,
ਦੁਬਾਰਾ ਤੋਂ। ਹੂੰ
ਹੂੰ।
ਕਿ ਉਹ ਡਰਾਈਵਿੰਗ ਹੀ ਕਰੇਗਾ। ਤਾਂ ਮੈਨੂੰ ਇਹ ਚੀਜ਼ ਲੱਗੀ, ਮੈਂ ਕਿਹਾ ਨਹੀਂ, ਮੈਂ ਕਿਹਾ ਸਰ ਜੋ ਸਕਿੱਲ ਆਪਣੇ ਅੰਦਰ ਹੈ ਕਿ ਜੇਕਰ ਆਪਾਂ ਉਸ ਨੂੰ ਲੈ ਕੇ ਬਾਹਰ ਜਾਈਏ, ਜੇਕਰ ਆਪਾਂ ਨੂੰ ਡਾਕਟਰੀ 'ਚ ਵੀ ਆਪਾਂ ਵਧੀਆ, ਜੇ ਆਪਾਂ ਲਾਇਰ ਵਧੀਆ, ਤਾਂ
ਹੂੰ ਹੂੰ ਹੂੰ
ਹੂੰ।
ਕਿਉਂ ਨਹੀਂ ਆਪਾਂ ਉੱਧਰ ਕਰ ਸਕਦੇ ਕੰਮ? ਤਾਂ ਮੇਰੀ ਇੱਦਾਂ ਬਹਿਸ ਹੋ ਗਈ ਸੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਫਿਰ ਕਿਹਾ ਸੀ ਕਿ ਨਹੀਂ ਨਹੀਂ, ਜਿਹੜੀ ਇੱਧਰ ਦੀ ਡਿਗਰੀਆਂ ਨੇ ਨਾ ਉੱਧਰ ਜਾ ਕੇ ਖਤਮ ਹੋ ਜਾਂਦੀਆਂ ਨੇ।
ਹੂੰ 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 ਨਹੀਂ, ਖਤਮ ਨਹੀਂ ਹੁੰਦੀ ਆ ਮਨਸ਼ੂ, ਮੈਨੂੰ ਪਤਾ ਨਹੀਂ ਵੀ ਤੁਹਾਨੂੰ ਕਿਹਨਾਂ ਨੇ ਕੀ ਨੌਲੇਜ ਦਿੱਤੀ ਹੈ।
ਹੂੰ। ਜੀ।
ਖਤਮ ਨਹੀਂ ਹੁੰਦੀ ਹੈ, ਪਰ ਉੱਥੇ ਦੇ ਲਾਅ ਦੇ ਮੁਤਾਬਕ ਤੁਹਾਨੂੰ ਦੁਬਾਰਾ ਪੜ੍ਹਾਈ ਕਰਨੀ ਪੈਂਦੀ ਹੈ।
ਕਿਉਂ
ਹਾਂਜੀ, ਸ਼ਾਇਦ ਉਹ ਮੇਬੀ ਇਹੀ
ਪਰ
ਉੱਧਰਲੀ ਸਟੱਡੀ ਥੋੜੀ
ਗੱਲ ਕਹਿਣਾ ਚਾਹ
ਤੁਹਾਨੂੰ ਸਪੋਰਟ
ਜਿਹੀ ਹੋਰ ਹੈ, ਹਾਂਜੀ।
ਰਹੇ ਸੀ।
ਤੁਹਾਨੂੰ ਸਪੋਰਟ ਜ਼ਰੂਰ ਮਿਲਦੀ ਹੈ,
ਹੂੰ।
ਹੂੰ।
ਪਰ ਤੁਹਾਨੂੰ ਇਸ ਗੱਲ ਦਾ ਖੁਸ਼ੀ ਵੀ ਹੋਏਗੀ ਵੀ ਇੰਡੀਆ ਦੇ
ਹਾਂਜੀ।
ਏਟੀ ਪਰਸੈਂਟ ਡਾਕਟਰ ਬਾਹਰ ਵਿਦੇਸ਼ਾਂ ਵਿੱਚ ਕੰਮ ਕਰਦੇ ਨੇ।
ਜੀ।
ਜੀ ਬਿਲਕੁਲ, ਦੇਖੋ ਉੱਧਰ
ਹੂੰ, ਉਧਰ ਬਹੁਤ ਡਿਮਾਂਡ ਹੈ ਸਰ
ਜੀ
ਜੱਜ ਤੱਕ ਬਣੇ ਹੋਏ ਨੇ
ਡਾਕਟਰ ਦੀ। ਹੂੰ।
ਜੀ ਪੰਜਾਬੀ ਲੋਕ ਹੈਗੇ ਨੇ,
ਆਪਣੇ ਜਿਹੜੇ ਪੰਜਾਬੀ ਲੋਕ ਨੇ ਸਰ।
ਹੂੰ।
ਹਾਂਜੀ ਬਿਲਕੁਲ।
ਮੇਰੇ ਕੋਲ near about forty to forty percent ਜਿਹੜੇ ਡਾਕਟਰ ਹੈਗੇ ਨੇ ਉਹ ਬਾਹਰ ਹੈਗੇ ਨੇ
ਜੀ। ਹੂੰ।
ਹੂੰ।
punjab ਦੇ, ਅਤੇ ਬਾਕੀ ਜੇ ਪੂਰੇ ਆਲ ਓਵਰ ਇੰਡੀਆ ਦੀ ਗੱਲ ਕਰੀਏ ਤਾਂ ਏਟੀ ਟੂ ਏਟੀ ਪਰਸੈਂਟ, ਜਿਵੇਂ ਮੈਂ ਪਹਿਲਾਂ ਦੱਸਿਆ ਕਿ
ਜੀ।
ਜੀ, ਮੇਰੀ ਆਹ ਫਰੈਂਡ ਸਰ, ਉਹ ਨਾ ਤਿੰਨ ਸਿਸਟਰਜ਼ ਨੇ, ਤਿੰਨੋਂ ਹੀ ਬਾਹਰ ਡਾਕਟਰ ਨੇ।
ਉਹ ਹੈਗੇ ਡਾਕਟਰ। ਹੂੰ ਪਰ ਉਹ ਡਾਕਟਰਾਂ ਦੇ ਚੱਕਰ 'ਚ ਵਿਆਹ ਕਰਾ ਕੇ ਬਾਹਰ ਜਾਣ ਵਾਲਾ ਕੰਮ ਮੈਨੂੰ ਠੀਕ ਨਹੀਂ ਲੱਗਦਾ, ਕਾਂਨਟ੍ਰੈਕਟ
ਨਿਊਜ਼ੀਲੈਂਡ ਚੱਲਦੇ ਪਏ ਨੇ।
ਜੀ ਹਾਂਜੀ, ਨਹੀਂ
ਮੈਰਿਜ਼ ਵਾਲਾ ਤੁਹਾਨੂੰ ਠੀਕ ਲੱਗਦਾ?
ਨਹੀਂ ਨਹੀਂ ਸਰ, ਉਂਝ ਉਹਨਾਂ ਨੇ ਨਾ ਉਹਨਾਂ ਦੀ ਸਿਸਟਰ ਜਿਹੜੇ ਵੱਡੇ ਗਏ ਹੋਏ ਸੀ, ਉਹਨਾਂ ਨੇ ਹੀ ਉਹਨਾਂ
ਨਹੀਂ, ਕਾਂਨਟ੍ਰੈਕਟ ਮੈਰਿਜ਼ ਵਾਲਾ।
ਹੂੰ
ਦੀ ਮਤਲਬ ਕਿ ਦੋਨੋਂ ਮੈਰਿਡ ਨੇ, ਜਿਹੜੀਆਂ
ਹੂੰ
ਹੂੰ ਹੂੰ
ਫਰੈਂਡ ਨੇ ਮੇਰੀਆਂ, ਦੋਨਾਂ ਨੂੰ ਹੀ ਆਪ ਹੀ ਬੁਲਾਇਆ ਸਰ ਉਹਨਾਂ ਫੈਮਿਲੀ ਦੇ ਅਕੋਰਡਿੰਗ।
ਸੋ ਵਿਸ਼ਾ ਜਿਹੜਾ ਹੈਗਾ ਸਾਡਾ ਤੁਸੀਂ ਪੜ੍ਹ ਹੀ ਰਹੇ ਹੋ। ਜੇਕਰ ਕੋਈ ਤੁਸੀਂ ਸਾਡੇ ਨਾਲ ਸਾਂਝ ਪਾਉਣੀ ਚਾਹੁੰਦੇ ਹੋ ਤਾਂ ਸ਼ੇਅਰ ਵੀ ਕਰ ਸਕਦੇ ਹੋ ਪ੍ਰੋਗਰਾਮ ਨੂੰ ਅਤੇ ਕੰਟੈਕਟ ਕਮੈਂਟ ਵੀ ਕਰ ਸਕਦੇ ਹੈਗੇ ਅਤੇ ਕਨੈਕਟ ਕਰਨ ਵਾਸਤੇ ਸਾਡਾ ਫੋਨ ਨੰਬਰ ਉੱਪਰ ਦਿੱਤਾ, ਸਾਨੂੰ ਕਾਲ ਕਰਿਆ ਕਰੋ, ਸਾਨੂੰ ਵਧੀਆ ਲੱਗਦਾ ਹੈਗਾ। ਸੋ ਇਸ ਤਰ੍ਹਾਂ ਵੇਖਦੇ ਰਹੋ aone punjabi tv ਦੇ ਖਾਸ ਪ੍ਰੋਗਰਾਮ ਗੱਪਸ਼ਪ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵਿਸ਼ਾ ਰੱਖਿਆ ਸੀ ਕਿ ਕੰਟਰੈਕਟ ਮੈ ਕਾਂਨਟ੍ਰੈਕਟ ਮੈਰਿਜ਼ ਜਾਂ ਕਿ ਸੌਦੇਬਾਜ਼ੀ, ਤੁਸੀਂ ਕੀ ਸਮਝਦੇ ਹੋ?
ਹੂੰ
ਤੁਹਾਨੂੰ ਲੱਗਦਾ ਕਿ ਕਾਂਨਟ੍ਰੈਕਟ ਮੈਰਿਜ਼ ਕਰਨਾ ਸਿੱਧੇ ਤੌਰ ਦੇ ਉੱਪਰ ਸੌਦੇਬਾਜ਼ੀ ਹੈਗੀ ਹੈ? ਸਿੱਧੇ ਤੌਰ ਦੇ ਉੱਪਰ ਪੈਸੇ ਜੇਕਰ ਤੁਹਾਡੇ ਕੋਲ ਹੈਗੇ, ਤੁਸੀਂ ਕਿਸੇ ਵੀ ਲੜਕੀ ਨੂੰ ਜਿਹਨੇ ਆਈਲੈਟਸ ਕੀਤਾ ਹੋਇਆ ਹਾਇਰ ਕਰ ਸਕਦੇ ਹੋ।
ਹੂੰ
ਹੂੰ
ਜੇ ਪੰਜਾਬੀ 'ਚ ਗੱਲ ਕੀਤੀ ਜਾਵੇ ਤਾਂ ਉਹ ਹਾਇਰ ਕਰਕੇ ਤੁਸੀਂ ਵਿਆਹ ਕਰਵਾ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਸਕਦੇ ਹੋ। ਇੱਦਾਂ ਦੀ ਲੋਕਾਂ ਦੀ ਸੋਚ ਬਣ ਚੁੱਕੀ ਹੈ।
ਜੀ।
ਕਿੰਨੇ ਕੁ ਲੋਕ ਸੋਚਦੇ ਵੀ ਇਹ ਚੀਜ਼ਾਂ ਠੀਕ ਹੈਗੀਆਂ ਤੁਹਾਡੇ ਮੁਤਾਬਿਕ?
ਅ, ਮੈਨੂੰ ਲੱਗਦਾ ਸਰ ਸੱਠ ਪਰਸੈਂਟ ਲੋਕ ਸੋਚਦੇ ਨੇ ਕਿ ਇਹ ਚੀਜ਼ਾਂ ਸਹੀ ਨੇ, ਤੇ ਬਾਕੀ ਪਿੱਛੇ ਜਿਹੜੇ ਬਚੇ ਲੋਕ ਉਹ ਆਪਣੇ ਵਰਗੇ ਸੋਚ ਲੈਂਦੇ ਨੇ ਕਿ ਹੁਣ
ਹੂੰ ਹੂੰ ਹੂੰ
ਹੂੰ
ਆਪਾਂ ਨੂੰ ਜਿੱਦਾਂ ਇੱਦਾਂ ਹੁੰਦਾ ਕਿ ਇੱਧਰ ਵੀ ਰੁਜ਼ਗਾਰ ਹੈ, ਪਰ ਅੱਜ ਕੱਲ੍ਹ ਦੀ ਜਿਹੜੀ ਅ, ਨੌਜਵਾਨ ਪੀੜ੍ਹੀ ਹੈ ਉਹਨੂੰ ਸਰ ਇੱਦਾਂ ਲੱਗਦਾ ਕਿ ਇੱਧਰ ਮੇਰੇ ਲਈ ਤਾਂ ਕੰਮ ਬਣਿਆ ਹੀ ਨਹੀਂ ਹੈ ਕੋਈ।
ਹੂੰ ਹੂੰ ਹੂੰ
ਹੂੰ
ਤਾਂ ਜੇ ਤੁਸੀਂ ਖੁਦ ਸੋਚੋ, ਜੇਕਰ ਆਪਣੇ ਵਿੱਚ ਇੱਧਰ ਕੌਨਫੀਡੈਂਸ ਨਹੀਂ ਹੈ, ਕੌਨਫੀਡੈਂਸ ਲੈਵਲ ਹੀ ਨਹੀਂ ਹੈ ਕਿ ਮੈਂ ਆਹ ਕੰਮ ਕਰ ਸਕਦਾ, ਤਾਂ
ਹੂੰ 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 ਹੂੰ
ਬਾਹਰ ਜਾ ਕੇ ਕੀ ਕਰਨ, ਸਹੀ
ਬਾਹਰ ਜਾ ਕੇ ਕੀ ਬਣ ਸਕੇਗਾ,
ਹੂੰ
ਗੱਲ ਹੈ ਸਰ।
ਸੋਚੋ।
ਹੂੰ
ਬਿਲਕੁਲ ਸੋਨਮ, ਮੇਰੀ ਗੱਲ ਸਮਝ ਤੋਂ ਬਾਹਰ ਹੋ ਰਹੀ ਹੈਗੀ।
ਤਾਂ ਇੱਥੇ
ਜਦੋਂ ਸਾਡੇ 'ਚ ਕੌਨਫੀਡੈਂਸ, ਅਸੀਂ ਆਈਲੈਟਸ ਕਰ ਸਕਦੇ ਹੈਗੇ ਹਾਂ, ਬਾਹਰ ਜਾ ਸਕਦੇ ਹੈਗੇ ਹਾਂ, ਫਿਰ ਅਸੀਂ ਇੱਥੇ ਰਹਿ ਕੇ ਕੰਮ ਕਿਉਂ ਨਹੀਂ ਕਰਦੇ?
ਹੂੰ
ਪਹਿਲਾਂ ਪਹਿਲੀ ਗੱਲ ਤਾਂ ਇਹ ਹੋ ਗਈ।
ਹੂੰ
ਦੂਜੀ ਗੱਲ ਇਹ ਹੋ ਗਈ ਕਿ ਜਿਸ ਲੜਕੀ ਨੂੰ ਨੇ ਆਈਲੈਟਸ ਕੀਤੀ ਉਹਨੂੰ ਤਾਂ ਚਲੋ ਫਾਇਦਾ ਹੀ ਹੈ, ਉਹਦੇ ਪੈਸੇ ਲਗਾਏ ਬੰਦੇ ਨੇ
ਹੂੰ
ਜੀ।
ਅਤੇ ਉਹਨੂੰ ਬਾਹਰ ਭੇਜ ਦਿੱਤਾ, ਉਹਦਾ ਪੈਸਾ ਨਹੀਂ ਲੱਗਾ, ਉਹਨੇ ਸਿਰਫ ਪੜ੍ਹਾਈ ਕੀਤੀ।
ਜੀ।
ਅਤੇ ਜਿਸ ਬੰਦੇ ਨੇ ਸਿਰਫ ਪੈਸੇ ਲਗਾ ਕੇ ਲੜਕੀ ਬਾਹਰ ਭੇਜੀ, ਉਹ ਤਾਂ ਇੱਕ ਸਿੱਧੇ ਤੌਰ ਦੇ ਉੱਪਰ ਜੂਆ ਖੇਡ ਰਿਹਾ
ਹੂੰ
ਹੂੰ ਹੂੰ
ਜਾਂ ਲੜਕੇ ਨੂੰ ਬਾਹਰ ਭੇਜ ਰਿਹਾ, ਜੂਆ ਖੇਡ ਰਿਹਾ।
ਬਿਲਕੁਲ।
ਅਤੇ ਫਿਰ ਉਹ ਜੂਏ ਦੇ ਵਿੱਚ ਬੰਦਾ ਜ਼ਿਆਦਾਤਰ ਹਾਰਦਾ ਹੀ ਮੈਨੂੰ ਲੱਗਦਾ।
ਹੂੰ
ਹੂੰ ਜੀ।
ਸੋ ਨੁਕਸਾਨ ਜਿਹੜੇ ਹੁੰਦੇ ਸਾਹਮਣੇ ਦਿਖਦੇ ਹੈਗੇ।
ਸਰ ਉਹੀ ਹੈ ਸਰ, ਸੌਦੇਬਾਜ਼ੀ ਹੋ ਗਈ ਵੀ ਕਿ ਅੱਜ ਕੱਲ੍ਹ ਜਿਹੜੀ ਮੈਰਿਜ ਹੈ, ਮੈਰਿਜ
ਹੂੰ
ਹੂੰ ਹੂੰ
ਸੌਦੇਬਾਜ਼ੀਆਂ ਹੀ ਹੋ ਗਈਆਂ। ਜੇਕਰ ਜਿਵੇਂ ਹੁੰਦਾ ਸਰ, ਕਈ ਵਾਰ ਹੁੰਦਾ ਹੈ ਨਾ ਵੀ ਇੱਥੇ ਵਿਆਹ ਕਰਾ ਕੇ ਇਕੱਠੇ ਜਾਂਦੇ ਨੇ, ਜਿਵੇਂ ਸਾਲ ਦੋ ਸਾਲਾਂ ਬਾਅਦ ਪਲਾਨ ਬਣਦਾ ਵੀ
ਹੂੰ ਹੂੰ ਪਹਿਲਾਂ ਇੱਕ ਹੂੰ
ਜੀ।
ਅਸੀਂ ਬਾਹਰ ਜਾਣਾ ਫੈਮਿਲੀ ਦੇ ਅਕੋਰਡਿੰਗ।
ਹੂੰ
ਪਹਿਲਾਂ ਇੱਕ ਗੱਲ ਜ਼ਰੂਰ ਸੁਣਦੇ ਹੁੰਦੇ ਸੀਗੇ ਕਿ ਵਿਆਹ ਜਿਹੜਾ ਹੈਗਾ ਸੱਟੇਬਾਜ਼ੀ ਹੈ,
ਹੂੰ ਹੂੰ
ਹੂੰ
ਵੀ ਜੇ ਲੱਗ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਨਿਭਾਉਣਾ ਤਾਂ ਪੈਣਾ ਹੀ ਹੈ।
ਨਹੀਂ ਨਹੀਂ। ਜੀ।
ਤੇ ਹੁਣ ਹੋ ਗਈ ਸੌਦੇਬਾਜ਼ੀ ਜੀ।
ਪਰ ਹੁਣ ਤਾਂ ਸੌਦੇਬਾਜ਼ੀ ਹੋ ਗਈ।
ਹੂੰ
ਸੱਟੇਬਾਜ਼ੀ ਤਾਂ ਕਿਹਾ ਜਾਂਦਾ ਸੀਗਾ ਵੀ ਜੇ ਵਿਆਹ ਕਰਾ ਤਾ, ਕਿਉਂਕਿ ਮੀਆਂ ਬੀਬੀ ਦੀ ਜੇ ਨਾ ਬਣੀ ਆ ਬਾਅਦ ਦੇ ਵਿੱਚ ਦਿੱਕਤ ਹੁੰਦੀ ਹੈਗੀ, ਜੇ ਬਣ ਜਾਵੇ ਤਾਂ ਠੀਕ ਹੈ।
ਹੂੰ ਜੀ।
ਹੂੰ
ਤੋ ਇਸ ਕਰਕੇ ਸੱਟੇਬਾਜ਼ੀ ਕਹਿ ਦਿੰਦੇ ਸੀਗੇ। ਪਰ ਜ਼ਿਆਦਾਤਰ ਸੱਟੇਬਾਜ਼ੀ ਲੋਕੀ ਕਾਮਯਾਬ ਵੀ ਹੋਏ ਨੇ ਜਿਹਨਾਂ ਦੀਆਂ ਅਰੇਂਜ ਮੈਰਿਜਾਂ ਹੋਈਆਂ ਨੇ।
ਹੂੰ
ਸੋ ਇਸ ਲਈ ਬਈ ਸੱਟੇਬਾਜ਼ੀ ਤੱਕ ਤਾਂ ਠੀਕ ਸੀ, ਜਦੋਂ ਹੁਣ ਵਿਆਹ ਨੂੰ ਤੁਸੀਂ ਸੌਦੇਬਾਜ਼ੀ ਕਰ ਲਿਆ ਤਾਂ ਫਿਰ ਹੁਣ ਇਸ ਦੇ ਉੱਪਰ ਸੋਚਣਾ ਪਏਗਾ। ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਇੱਦਾਂ ਵਿਦੇਸ਼ ਭੇਜਣ ਦੇ ਨਾਮ ਦੇ ਉੱਪਰ ਕਾਂਨਟ੍ਰੈਕਟ ਮੈਰਿਜ ਜਦੋਂ ਕਰਾਉਂਦੇ ਤਾਂ ਬਾਅਦ ਦੇ ਵਿੱਚ ਫਿਰ ਦਿੱਕਤਾਂ ਆਉਂਦੀਆਂ, ਫਿਰ ਅਸੀਂ ਕਾਗਜ਼ ਚੱਕੀ ਫਿਰਦੇ, ਕਦੀ ਖਬਰਾਂ ਦੇ ਸੁਰਖੀਆਂ ਬਣਦੀਆਂ,
ਹੂੰ
ਹੂੰ
ਕਦੀ ਅਸੀਂ ਜਾ ਕੇ ਕੰਪਲੇਂਟਾਂ ਕਰਵਾਉਂਦੇ ਹੈਗੇ ਹਾਂ, ਕਦੀ ਅਸੀਂ ਅਦਾਲਤਾਂ ਦੇ ਗੇੜੇ ਖਾਂਦੇ ਹਾਂ ਕਿ ਸਾਡਾ ਹੱਲ ਕਰਵਾਇਆ ਜਾਵੇ ਜਾ ਸਕੇ।
ਜੀ ਉਹੀ ਆ, ਦੇਖੋ ਖੁਦ ਕੰਡੇ ਬੀਜ ਕੇ ਫਿਰ ਆਪਾਂ ਨੂੰ ਆਪ ਚੁਗਣੇ ਪੈਂਦੇ ਨੇ ਸਰ,
ਬਿਲਕੁਲ।
ਜੀ ਬਿਲਕੁਲ।
ਸਾਰਿਆਂ ਨੂੰ ਇਹੀ ਹੈ ਨਾ।
ਆ ਜਿਸ ਵੇਲੇ ਤੁਸੀਂ ਪੱਚੀ ਤੀਹ ਲੱਖ ਰੁਪਏ ਕਿਸੇ
ਹੂੰ।
ਹੂੰ।
ਪਰਾਏ ਬੰਦੇ 'ਤੇ ਖਰਚਦੇ ਹੋ, ਉਸ ਵੇਲੇ ਨਹੀਂ ਸੋਚਿਆ ਹੁੰਦਾ ਕਿ ਮੇਰੇ ਨਾਲ ਕੀ ਹੋਊਗਾ।
ਹੂੰ।
ਉਦੋਂ ਜਦੋਂ ਕਿਸੇ ਤੇ ਖਰਚਦੇ ਨੇ, ਇੱਥੇ ਤੁਸੀਂ ਇੱਕ ਗੱਲ ਕਹੀ ਹੈ ਸਰ ਕਿ ਦੂਜੇ ਤੇ ਪੈਸਾ ਜਦੋਂ ਖਰਚਦੇ, ਜੇ ਇੱਥੇ ਉਹ ਸੋਚ ਲੈਣ ਕਿ ਮੈਂ ਦੂਜੀ ਕੁੜੀ ਤੇ ਪੈਸਾ ਲਗਾਉਣ ਜਾ ਰਿਹਾ, ਕੋਈ ਮੁੰਡੇ
ਹੂੰ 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 ਹੂੰ
ਹੂੰ।
ਵਾਲਾ, ਕਿ ਮੈਂ ਆਪਣੇ ਪੁੱਤਰ ਨੂੰ ਹੀ ਕੋਈ ਫੈਕਟਰੀ ਖੋਲ ਕੇ ਦੇ ਦਾਂ, ਕੋਈ
ਹੂੰ ਹੂੰ
ਹੂੰ।
ਉਸਨੂੰ ਸ਼ਾਪ ਖੋਲ ਕੇ ਦੇ ਦਾਂ, ਤਾਂ ਬਹੁਤ ਵਧੀਆ ਗੱਲ ਹੋਏਗੀ।
ਹੂੰ ਬਿਲਕੁਲ, ਇਹ ਗੱਲ ਤਾਂ ਤਾਂ ਮੈਂ ਬਾਰ-ਬਾਰ ਜ਼ੋਰ ਦੇ ਰਿਹਾ, ਤਾਂ ਬਿਲਕੁਲ
ਜੀ।
ਹੂੰ।
ਮਾਨਸ਼ੋ ਦੀ ਗੱਲ ਨਾਲ ਮੈਂ ਸੰਤੁਸ਼ਟ ਵੀ ਹਾਂ ਅਤੇ ਇਸ ਗੱਲ ਨੂੰ ਮੈਂ ਮੰਨਦਾ ਵੀ ਹੈਗਾ ਕਿ ਇੱਦਾਂ ਹੋਣਾ ਚਾਹੀਦਾ।
ਹੂੰ।
ਜੀ।
ਉਹਦੇ ਨਾਲ ਤੁਹਾਡੇ ਦੋ ਫਾਇਦੇ ਬੜੇ ਵੱਡੇ ਹੋਣਗੇ।
ਹੂੰ।
ਇੱਕ ਤਾਂ ਤੁਹਾਡਾ ਪੁੱਤ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਊਗਾ, ਦੂਜਾ ਉਹ ਪੁੱਤ ਜਿਹੜਾ ਵਿਦੇਸ਼ 'ਚ ਤੁਹਾਡੇ ਕੋਲੋਂ ਕਿੰਨਿਆਂ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੋਏਗਾ, ਉਹ ਤੁਹਾਡੇ ਘਰ ਦੇ ਨੇੜੇ ਰਹੂਗਾ, ਤੁਹਾਡੇ ਜਿਗਰੇ ਦੇ ਨੇੜੇ ਰਹੂਗਾ, ਤੁਹਾਡੀ ਅੱਖਾਂ ਦੇ ਸਾਹਮਣੇ ਰਹੂਗਾ ਅਤੇ ਦਸ ਜਣਿਆਂ
ਨਾਲੇ ਦਸ ਜਣਿਆਂ ਨੂੰ ਰੁਜ਼ਗਾਰ ਦਊਗਾ।
ਹੂੰ।
ਨੂੰ ਹੋਰ ਨੂੰ ਰੁਜ਼ਗਾਰ ਦੇਣ ਜੋਗਾ ਹੋ ਜਾਊਗਾ।
ਜੀ।
ਮੇਰੇ ਕੋਲ ਪੱਚੀ ਤੀਹ ਲੱਖ ਰੁਪਏ ਦੇ ਵਿੱਚ ਅੱਜ ਕੰਮ ਕਰਨਾ ਬਹੁਤ ਆਸਾਨ ਹੈ।
ਹੂੰ।
ਜੀ।
ਪੱਚੀ ਤੀਹ ਲੱਖ ਰੁਪਏ ਬਹੁਤੀ ਛੋਟੀ ਰਕਮ ਨਹੀਂ ਹੈਗੀ। ਉਹਨੂੰ ਰਕਮ ਨੂੰ ਮੇਰੇ ਖਿਆਲ ਦੇ ਨਾਲ
ਕਹਿਣਾ ਸੌਖਾ ਸਰ।
ਹੂੰ।
ਕਈ ਕਈ ਤਾਂ ਇਹੋ ਜਿਹੇ ਗਰੀਬ ਪਰਿਵਾਰ ਹੈਗੇ ਨੇ ਜਿਹੜੇ ਪੂਰੀ ਜ਼ਿੰਦਗੀ ਇੰਨਾ ਪੈਸਾ ਇਕੱਠਾ ਹੀ ਦੇਖ ਹੀ ਨਹੀਂ ਸਕਦੇ, ਕਮਾਉਣਾ ਤਾਂ ਦੂਰ ਦੀ ਗੱਲ ਹੈ।
ਹੂੰ।
ਹੂੰ।
ਸੋ ਮੇਰੇ ਹਿਸਾਬ ਦੇ ਨਾਲ ਇਹਨਾਂ ਗੱਲਾਂ 'ਤੇ ਵਿਚਾਰ ਦੇ ਉੱਪਰ ਤੁਹਾਨੂੰ ਸੋਚਣਾ ਚਾਹੀਦਾ ਕਿ ਕੰਟਰੈਕਟ ਮੈਰਿਜਾਂ ਵੱਲ ਨਾ ਜਾ ਕੇ ਅਸੀਂ ਸਹੀ ਤਰੀਕੇ ਨਾਲ ਦੇ ਆਪਣੇ ਬੱਚਿਆਂ ਨੂੰ ਇੱਥੇ ਹੀ ਕਾਮਯਾਬ ਕਰੀਏ ਅਤੇ ਵਿਦੇਸ਼ਾਂ ਦਾ ਜਿਹੜਾ ਰੁੱਖ ਹੈ ਉਸ ਦਾ ਤਿਆਗ ਕਰੀਏ। ਸੋ ਇਸ ਤਰ੍ਹਾਂ ਵੇਖਦੇ ਰਹੋ aone punjabi tv ਦਾ ਖਾਸ ਪ੍ਰੋਗਰਾਮ ਗੱਪਸ਼ਪ। ਮੈਨੂੰ ਕਿਰਨ ਵਸ਼ਿਸ਼ਟ ਨੂੰ ਅਤੇ ਸਾਡੇ ਸਹਿਯੋਗੀ ਮਾਨਸ਼ੋ ਅਟਵਾਲ ਅਤੇ ਸੋਨਮ ਸ਼ਰਮਾ ਨੂੰ ਦਿਓ ਇਜਾਜ਼ਤ। ਅੱਜ ਦੇ ਸਾਡੇ ਇਸ ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਨਾ। ਦੇਖਦੇ ਰਹੋ aone punjabi tv, ਤੁਹਾਡਾ ਆਪਣਾ ਟੀਵੀ। ਧੰਨਵਾਦ ਜੀ।